ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਸਵਾਗਤ ਹੈ ਇੱਕ ਨਵੇਂ ਬਲੌਗ ਦੇ ਵਿੱਚ ਤੇ ਗੁੱਡ ਮਾਰਨਿੰਗ ਸਾਰਿਆਂ ਨੂੰ। ਆਪਾਂ ਸਵੇਰੇ ਸਵੇਰੇ ਨਹਾਏ ਠੰਡੇ ਠੰਡੇ ਪਾਣੀ ਦੇ ਵਿੱਚ। ਇਹਨਾਂ ਨਾਲਾ ਕਹਿੰਦਾ ਮੈਂ ਨਹਾਉਣਾ ਨਹੀਂ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ।
ਅੱਛਾ, ਤੇ ਨਾ ਉਹਨੂੰ ਦਾ ਕੀ ਵਿਚਾਰ?
ਨਹਾਉਣ ਨੂੰ ਉੱਧਰ ਨਹਾਵਾਂਗੇ ਡੇਰੇ ਤੇ ਜਾ ਕੇ, ਇੱਥੇ ਪਾਣੀ ਬੜਾ ਠੰਡਾ, ਉੱਧਰ ਨਹਾਵਾਂਗੇ।
ਇੱਥੇ ਕੀ ਹੁੰਦਾ ਹੁਣ? ਤੇ ਮੈਂ ਵੀ ਨਹਾਤਾ ਹੀ ਆ ਯਾਰ।
ਕੱਪੜੇ ਕੁੱਪੜੇ ਨਹੀਂ ਹਜੇ ਲਿਆਂਦੇ ਚੱਕ ਕੇ, ਉੱਧਰ ਜਾ ਕੇ ਨਹਾਵਾਂਗੇ।
ਮੈਂ ਠੀਕ ਆ।
ਪਾਣੀ ਕਿਵੇਂ ਹੋਏ?
ਪਾਣੀ ਦਾ ਠੰਡਾ ਵਾਲਾ ਬਈ ਕਰੇਗਾ, ਹਲਕਾ ਸਰੀਰ ਭੈਣ ਦਾ ਸਾਫ ਗਿਆ ਤਾਂ।
ਮੇਰਾ ਨਹਾਉਣ ਜਾਣ ਜੀ ਨਹੀਂ ਕਰਦਾ।
ਹਾਂ, ਚੱਲ ਪਈ ਸੰਗਤ, ਕਿੱਧਰ ਜਾਂਦੀ ਆ? ਇੱਧਰ ਆਇਆ ਹੁਣ ਵਿੱਚ।
ਹੁਣ ਚੱਲੇ ਜੀ ਆਪਾਂ ਮੱਥਾ ਟੇਕਣ।
ਬਾਬੇ ਬਾਬੇ ਨੇ ਤਸੱਲੀ ਕਾਹਦੀ ਕਰਾਈ ਸਵੇਰੇ ਸਵੇਰੇ?
ਬਾਬਾ ਕਹਿੰਦਾ ਯਾਰ ਨੱਤੀਆਂ ਪਾਈ ਫਿਰਦਾ ਨਹੀਂ, ਗੱਲ ਮਾੜੀ ਮੈਂ ਤੇ ਮੋਟੇ ਨੂੰ ਕਹਿੰਦਾ।
ਆ ਮੋਟੇ ਦੇ ਹਜੇ ਵੀ ਨਾ ਹੋਣਗਾ।
ਕਈ ਕਦੀ ਫਲਾਈਟ
ਠੀਕ ਆ, ਠੀਕ ਆ। ਕਿੰਨਵੇਂ ਲੰਗਰ ਚੱਲਿਆ ਹੁਣ?
ਇਹ ਤਾਂ ਕੋਈ ਟੱਕ ਹੀ ਲਿਆ ਤਾਂ ਬਈ
ਕਿੰਨੇ ਕਿਲੋਮੀਟਰ ਆ ਗਿਆ ਗਾ?
ਪੰਜ ਕਿਲੋਮੀਟਰ।
ਲੰਗਰ ਨਹੀਂ ਮਿਲਿਆ ਤੁਹਾਨੂੰ ਕੋਈ ਰਾਹ 'ਚ?
ਲੰਗਰ ਬਾਈ ਜੀ ਰਾਹ 'ਚ ਤੁਸੀਂ ਨਹੀਂ ਰੋਕਦੇ ਬਾਈ ਜੀ, ਅਸੀਂ ਤਾਂ ਬਹੁਤ ਰੋਕਦੇ ਆ।
ਮੈਂ ਖੜਿਆ ਸੀ ਉਹ ਲੰਗਰ, ਤੁਸੀਂ ਖੜੇ ਹੀ ਨਹੀਂ ਉਹ ਲੰਗਰ 'ਚ,
ਤੁਸੀਂ ਬਾਈ ਰਾਤ ਵਾਲਾ ਕੰਮ ਕਰਤਾ ਸਾਡੇ ਨਾਲ, ਕਹਿੰਦੇ ਬਾਈ ਰਾਤ ਵੀ ਤੁਸੀਂ ਲੈ ਕੇ ਆਏ ਸੀ ਇੰਨੀ ਦੂਰ।
ਜਮੇ ਨਹੀਂ। ਇੱਕ ਬੰਦਾ ਕਿੱਧਰ ਗਿਆ ਆਪਣਾ ਓਏ?
ਬੰਦਾ ਹੈਗਾ ਆ ਇੱਧਰ ਫਿਰਦਾ,
ਬੋਲਦਾ ਨਹੀਂ ਤੇ ਕੀ ਹੋ ਗਿਆ?
ਬੋਲੀ ਤਾਂ ਇੰਨੇ ਯਾਰ ਖੂਨ ਆਇਆ ਸੀ ਹੁਣ ਘੱਟਿਆ।
ਕਰਾਉਣੀ ਆ ਹੈਡ ਮਸਾਜ ਕਰਾਉਣੀ ਤੂੰ ਹੈਂ ਜੈਬ ਤੋਂ।
ਮੋਟੇ ਤੋਂ ਹੈੱਡ ਮਸਾਜ ਕਰਾਉਣੇ ਆ। ਉਹ ਸਰ ਉਹ ਹੋਈ ਜਾਂਦੀ ਆ, ਤੇਲ ਚ ਸੌਣਾਗਾ ਸਿਰ
ਲੰਗਰ ਪਾੜ ਮੈਂ ਘਮਾਉਂਦਾ।
ਸਾਰਾ ਲੰਗਰ ਪਾੜ ਮੈਂ ਕਹਾਂ। ਸਹੀ ਗੱਲ ਆ।
ਤਿਆਰ ਬਰ ਤਿਆਰ ਆ ਫੌਜਾਂ।
ਮੇਨ ਮੇਨ ਲੀਡਰ ਮੂਰੇ ਆਪ ਹੀ ਆ।
ਮੇਨ ਲੀਡਰ ਮੇਨ ਲੀਡਰ ਖੁਦ ਆਪ ਆ ਮੂਰੇ ਉਸਤਾਦ ਜੀ।
ਨਹੀਂ, ਮੈਂ ਤਾਂ ਫਿਰ ਆਇਆ ਨਾ, ਇੱਕ ਹਿੱਸਾ ਪਾਉਣਾ ਚਾਹੀਦਾ,
ਕਹਿੰਦਾ ਟੁੱਟ ਕੇ ਟੱਚ ਕੋਈ ਨੀ ਲੈਣਾ ਕਿਸੇ ਨੂੰ ਵੀ, ਹਲਕੇ ਹਲਕੇ ਟੱਚ ਸਾਰੇ ਕਿਤੇ ਲੈਣੇ ਆਗੇ।
ਹਾਂ,
ਹਿੱਸਾ ਪਾਉਣਾ ਚਾਹੀਦਾ
ਹਾਂ,
ਉਸਤਾਦ ਜੀ ਆਪ ਹੁੰਦੇ ਆ ਮੂਰੇ।
ਕਮਾਂਡ ਆਪ ਆ ਲੀਡਰ।
ਹੈ।
ਹੈ ਕੁਛ ਨਹੀਂ, ਕੁਛ ਨਹੀਂ, ਉਹ ਕੁਛ ਨਹੀਂ।
ਕੀ ਬੋਲਿਆ ਜੀ? ਤੀਜਾ ਲੰਗਰ, ਦੂਜਾ
ਕਿੰਨਵਾਂ ਦੂਜਾ ਲੰਗਰ ਆ। ਮੋਟੇ ਦੀ ਹੈਲਪ ਹੋਣ ਵੀ ਲੱਗ ਗਈ ਹੁਣ। ਮੋਟੇ ਅੜ ਗਿਆ ਕੰਮ ਓਏ। ਉਹ ਮੋਟੇ
ਸੱਤ ਪੂਰੇ ਕਰਨੇ ਆ।
ਸੱਤਾਂ ਦਾ ਟਾਰਗੇਟ ਆ।
ਹਾਂਜੀ,
ਕਿਵੇਂ ਆ
ਐਨ ਓਕੇ ਆ।
ਓਏ? ਆਪਾਂ ਨੂੰ ਕਿਹਾ ਯਾਰ ਸੁੱਖ- ਤੁਹਾਡੀ ਸੁੱਖ ਸੁੱਖੀ ਵੀ ਸੱਤ ਲੰਗਰ ਪੂਰੇ ਕਰਨੇ ਆ।
ਹਾਂ, ਇਹ ਦੋ ਹੋ ਗਏ, ਤੀਜੇ ਜਾਣਾ ਦੂਆ ਰੌਣੀ ਵਾਲਿਆਂ ਚ, ਫਿਰ ਉਦੋਂ ਗਾਂਹ ਚੱਲਾਂਗੇ ਦਸੋਂ ਬਾਰੀ ਬਾਰੀ। ਆ ਜਾਓ, ਚਲੋ
ਆਓ ਕਮਿੰਗ।
ਫੋਲੋ ਕਰੋ, ਫੋਲੋ ਕਰੋ।
ਚਲੋ।
ਦੁਬਾਰਾ ਕਰੀ ਕਮਿੰਗ ਗਈ, ਦੁਬਾਰਾ ਕਰੀ।
ਕਮੀ
ਕਿੰਨਵਾਂ ਲੰਗਰ ਆ
ਇਹ ਹੈਗਾ ਤੀਜਾ ਲੰਗਰ,
ਮੋਟੇ?
ਹਾਂਜੀ ਬਾਈ ਜੀ,
ਤੀਜੇ ਚ ਹਾਜ਼ਰੀ ਹੋ ਗਈ ਯਾਰ।
ਤੀਜੇ ਚ ਹਜੇ, ਚੌਥੇ ਚੌਥੇ ਚ ਵੀ ਵੱਜਣੀ ਐਂਟਰੀ।
ਚਾਰ ਚਾਰ ਅਜੇ ਬਾਕੀ ਨੇ।
ਉਹਦਾ ਹੁਣ ਦੁਆ ਦੋ ਵਜੇ ਤੋਂ ਬਾਅਦ ਜਾਣਾ।
ਹੈਲੋ।
ਤੇ ਆਪਾਂ ਰਾਹ ਕਿਹੜੇ ਜਾਈ ਜਾਂਦੇ ਆ?
ਪਰ ਆ ਬਸ ਆ ਗਏ ਗੁਰੂ ਘਰ ਦੇ ਨੇੜੇ ਆ। ਬਿਲਕੁਲ।
ਜਾਂਦੇ ਅਸੀਂ
ਅਸੀਂ ਦਸ- ਉੱਥੇ ਆ ਗਏ ਜੋਤੀ ਸਰੂਪ ਗੁਰਦੁਆਰੇ ਕੋਲ।
ਅਸੀਂ ਆਪਣੇ ਤੰਬੂ ਵੱਲ।
ਤੰਬੂ ਵੀ ਲੱਗਾ ਵਾ ਇਹਨਾਂ ਦਾ, ਆਪਣਾ ਟਰਾਲਾ ਹੀ ਆ। ਇਹ ਵੀ ਬਠਿੰਡੇ ਤੋਂ ਹੀ ਆ।
ਬਾਈ ਬਠਿੰਡੇ ਤੋਂ ਆ।
ਬਾਈ ਵਾਲੇ ਆ ਵੀ। ਬਾਈ ਕਹਿੰਦਾ ਬਾਈ ਤੋਂ ਪਤਾ ਬਾਈ ਤੋਂ ਪਤਾ ਲੱਗਾ ਬਠਿੰਡੇ ਦੇ ਆ।
ਹਾਂ, ਇਹ ਬੰਦੇ ਪਿੱਛੇ ਰਹਿ ਗਿਆ, ਪਿੱਛੇ।
ਹਾਂ, ਇਹ ਵੀ ਲੰਗਰ ਵਾਹਵਾ ਡੱਟ ਕਿਤੇ ਲੱਗਦੇ ਇਹਨਾਂ ਦੇ ਮਹਿਕਮੇ ਦੇ।
ਸਾਡੇ ਕੋਲ ਲੰਗਰ ਬਾਬਾ ਬਾਬਾ ਟੱਚ ਲੈ ਲੱਗਦੇ ਸੀ ਮੈਨੂੰ।
ਹੈਂ, ਆਹੀ ਆ ਖਾਣ ਵਾਲੀ।
ਕਿੰਨੇ ਲੰਗਰ ਜਾਏ ਤੁਸੀਂ?
ਮੈਂ ਮੈਨੂੰ ਤਾਂ ਕੰਪਨੀ ਨੂੰ ਬਿਠਾ ਲੈਂਦੇ ਆ ਨਾਲ। ਜਿਹੜਾ ਲੰਗਰ ਦੇਖਦਾ ਪਹਿਲਾਂ ਪਹਿਲਾਂ ਇਹਨਾਂ ਨੇ ਬੈਠਣਾ ਹੀ ਬੈਠਣਾ।
ਸਾਡਾ ਬੰਦਾ ਸੱਤ ਲੰਗਰ ਪੂਰੇ ਕਰਦਾ ਡੇਲੀ।
ਪਹਿਲਾਂ ਉੱਥੇ ਗੰਨੇ ਦਾ ਜੂਸ ਦੇਖ ਗਿਆ ਉੱਥੇ,
ਓਹੋ, ਰਹਿ ਗਿਆ ਯਾਰ, ਦੱਸ ਕਿੱਥੇ ਸੀ ਉਹ?
ਕਿੱਥੇ ਸੀ ਓਏ?
ਉਹ ਪਿੱਛੇ ਆ ਬਾਲੀ।
ਪਿੱਛੇ ਆ ਬਾਲੀ, ਉਹ ਮੂਹਰੇ ਵੀ ਹੋਊਗਾ।
ਕਿੱਥੇ ਜੇ? ਉਹ ਉੱਥੇ ਸਾਈਡ ਤੇ ਇੱਧਰ ਆ ਚ।
ਹਾਂ,
ਉਹ ਬਾਲੇ ਸੀਰੀਅਸ ਹੋ ਗਿਆ ਮੋਟਾ।
ਬਿਜੀ ਹੋਏ ਹੋਏ ਆ। ਹੋਰ
ਹਾਂ, ਦੱਸੀ ਦਾ ਨਹੀਂ ਹੁੰਦਾ ਯਾਰ।
ਬਾਬੇ ਬਾਲੇ ਗਰਮ ਆ, ਇੱਧਰ ਹੋ ਜਾ।
ਬਾਬੇ ਫੜ ਕੇ ਲਿਆਵਾਂਗੇ, ਡੰਡਾ ਜਿਹਾ ਫੜ ਕੇ ਖੋ ਕੇ ਬਾਬੇ ਵਾਲਾ ਬਾਬੇ ਦੀ ਮਾਰੂ। ਮੈਂ ਉਹ ਖਾ ਜਾ, ਉਹ ਖਾਇਆ ਗੱਪ ਨਾ ਮਾਰ ਬਾਈ, ਗੱਪ ਮਾਰਦਾ।
ਕੀ ਹੋ ਗਿਆ?
ਕਹਿੰਦਾ ਪੰਦਰਾਂ ਲੱਖ ਦੇ ਆ ਟਾਇਰ, ਕਹਿੰਦਾ ਮੂਰਲੇ ਟਰੈਕਟਰ ਦੇ, ਕਹਿੰਦਾ ਕਹਿੰਦਾ ਦੋਨੇ ਮਾਰਦਾ ਬਈ ਇਹ।
ਨਹੀਂ ਨਹੀਂ, ਤੁਹਾਡਾ ਟਰੈਕਟਰ ਕਿਹੜਾ?
ਸਾਡੇ ਸਾਡੇ ਤਾਂ ਸਵਰਾਜ ਆ, ਪਰ ਮੈਂ ਸਾਡੇ ਵਾਲੇ ਨਾਲ ਆਇਆ ਵੀ ਮੇਰੇ ਚਾਚੇ ਨਾਲ, ਉਹਨਾਂ ਕੋਲੇ ਸੋਨਾਲੀਕਾ।
ਹਾਂ, ਅੱਛਾ,
ਲੇਡੀਜ਼ ਐਂਡ ਜੈਂਟਲਮੈਨ, ਆਪਾਂ ਵੀ ਬਾਗ ਚ ਆ ਗਏ। ਕਿਹੜਾ ਬਾਗ ਵੱਜਦਾ ਈ ਇਹ?
ਆਮ ਖਾਸ ਬਾਗ।
ਆਮ ਖਾਸ ਬਾਗ ਵੱਜਦਾ ਈ ਇਹ। ਰਾਜੇ ਦਾ ਕਿਲਾ ਸੀਗਾ ਇੱਕ, ਐ ਨਹੀਂ ਪਤਾ ਕਿਹੜੇ ਦਾ।
ਕਿਹੜੇ ਰਾਜੇ ਦਾ? ਤੈਨੂੰ ਕਿਹਨੇ ਕਿਹਾ ਰਾਜੇ ਦਾ ਕਿਲਾ ਸੀ?
ਆਪ ਹੀ ਤਾਂ ਕਿਹਾ ਸੀ, ਹੁਣ ਮੁੱਕਰ ਗਿਆ, ਮੁੱਕਰ ਗਿਆ।
ਮੈਂ ਤੈਨੂੰ ਕਦੋਂ ਕਿਹਾ? ਬੰਦੇ ਨਹੀਂ ਆਏ ਹਜੇ, ਕਿੱਧਰ ਰਹਿ ਗਏ?
ਕੋਈ ਬੰਦੇ ਜ਼ੋਰ ਪੈ ਗਏ ਉਹਨਾਂ ਨੂੰ।
ਆਇਆ ਨੂਰੇ, ਕੋਈ ਨਹੀਂ, ਆ ਜਾਣਗੇ। ਮੇਰੇ ਨਾਲ ਮੇਰੇ ਨਾਲ ਮੱਥਾ ਲਾਉਣਾ ਤੁਸੀਂ,
ਆਹ ਦਮ ਲੈਣ ਲੱਗ ਗਏ।
ਭੱਜਦੇ ਆ, ਗੱਲ ਇਹ ਕਰਦਾ ਭਾਈ
ਆ ਨਹੀਂ ਸਾਲੇ ਜਾਂਦੇ ਨਾ
ਮਗਰ ਤਾਂ ਖੜ ਖੜ ਤੁਸੀਂ ਆਉਣੇ ਆ।
ਆਈ ਦਿੰਦੇ
ਖੜ ਖੜ, ਕੋਈ ਨਹੀਂ ਆਏ, ਉਹਦਾ ਰਸਤੇ 'ਚ ਕੋਈ ਐਮਰਜੈਂਸੀ ਸੇਵਾ ਵਾ ਐਮਰਜੈਂਸੀ ਸੇਵਾ ਵਾ ਕਰ।
ਹਾਂ, ਤੇ ਹੋਰ ਕਰਨ ਲੱਗੇ। ਲੀਕਿੰਗ ਹੋ ਗਈ ਸੀਗੀ। ਕੀ ਲੀਕਿੰਗ ਹੋ ਗਈ ਸੀ? ਗਰਮੀ ਆਉਣੀ ਆ, ਕੀ ਕੁਛ ਤਾਂ ਪਾਈ ਫਿਰਦਾ ਤੂੰ
ਤੇਰੇ ਕਿਹੜਾ ਪਾਇਆ ਨਹੀਂਗਾ।
ਹਜੇ। ਕਿੱਧਰ ਨਾਲ ਪਤਾ ਨੀ ਕਿੱਧਰ ਗਿਆ ਹੋਰ ਨਵੀਂ। ਇਹ ਤੇ ਕੌਣ ਕੰਟੈਕਟ ਕਰੂਗਾ? ਸਸਤੇ ਰੇਟਾਂ ਤੇ ਸਸਤੇ ਕਰਾਏ ਜਾਂਦੇ ਹਨ।
ਸਸਤੇ ਰੇਟਾਂ ਤੇ ਰਿਸ਼ਤੇ ਕਰਾਏ ਜਾਂਦੇ ਹਨ। ਇਕਿਆਸੀ ਨੌਂ ਸੌ ਅਠਾਹਠ ਇਕੱਤੀ ਤਿੰਨ ਸੌ ਚਾਰ।
ਇਹ ਬਿੱਲਾ ਮਿਲਿਆ ਤੇ ਬਿੱਲੇ ਨੂੰ ਬਿੱਲਾ
ਕਿੱਦਾਂ ਜੀ ਕਰੋ ਸੰਪਰਕ ਹੈ? ਬਿੱਲੇ ਨੂੰ ਰਿਸ਼ਤਾ ਕਰਾਇਆ ਜਾਵੇ।
ਹਨਾ, ਤੇਰਾ ਵੀ ਹੱਕ ਬਣਦਾ ਵੈਸੇ ਤਾਂ।
ਹਾਂ, ਆਪਣਾ ਤਾਂ ਹੋਈ ਜਾਣਾ ਯਾਰ।
ਇੱਕ ਚਰਨਾ
ਆ ਜੋਤਾ ਕਹਿੰਦਾ, ਜੋਤਾ ਕਹਿੰਦਾ ਮੈਂ ਲਿਸਟ ਬਣਾ ਕੇ ਭੇਜਦਾ ਬੰਦੇ ਦੀ ਜਿਹਦੇ ਜਿਹਦੇ ਨਾਲ ਰਿਸ਼ਤੇ ਕਰਵਾਉਣੇ ਆ।
ਇੱਕ ਚਰਨਾ ਕਿੰਗਰਾ।
ਕੀ ਕਰਨੇ ਆ?
ਜੋਤਾ ਕਹਿੰਦਾ ਲਿਸਟ ਬਣਾ ਕੇ ਭੇਜਦਾ ਮੈਂ ਬੰਦੇ ਦੇ ਨਾਮਾਂ ਜਿਹਦੇ ਜਿਹਦੇ ਰਿਸ਼ਤੇ ਕਰਵਾਉਣੇ ਆ।
ਇਹ ਕਾਵਾਂ ਦੀ ਕਾਂ ਕਾਂ ਕਿੰਨੀ ਵਧੀਆ ਲੱਗਦੀ ਨਾ।
ਆਪਣੇ ਹੈ ਨਹੀਂ ਨਾ ਹੁਣ ਕਹਾਂ।
ਆਪਾਂ ਪਹੁੰਚ ਗਏ ਹਾਂ ਆਂਬਾ ਖਾਸ ਹਨਾ, ਆਮ ਖਾਸ ਬਾਗ ਆ।
ਆਮ ਖਾਸ ਬਾਗ।
ਤੇ ਜਿਹੜਾ ਇੱਥੋਂ ਦਾ ਕੀ ਇਤਿਹਾਸ ਆ, ਮਤਲਬ ਕਿ ਉਹ ਆਪਾਂ ਨੂੰ ਆਪਣਾ ਗਾਈਡ ਅੱਜ ਆਇਆ, ਉਹ ਦੱਸੂਗਾ।
ਗਾਈਡ ਆਇਆ ਵਾ, ਨਾਲ ਆਇਆ ਵਾ।
ਹਾਂ, ਦੱਸੋ ਜੀ।
ਬਈ ਇੱਥੇ ਨਾ ਜਿਵੇਂ ਆਮ ਤੇ ਖਾਸ ਬੰਦੇ ਹਨਾ, ਜਿਵੇਂ ਵੱਡੇ ਬੰਦੇ ਤੇ ਛੋਟੇ ਬੰਦੇ, ਉਹਨਾਂ ਦੇ ਵਿੱਚ ਭੇਦਭਾਵ ਨਹੀਂ ਕੀਤਾ ਜਾਂਦਾ।
ਹਾਂ, ਬਸ ਆਹ ਇਤਿਹਾਸ ਆ।
ਹਾਂ, ਇਹ ਇਤਿਹਾਸ ਆ। ਹਜੇ ਫਿਲਹਾਲ ਇਹ ਗੂਗਲ ਤੋਂ ਹੀ ਸਰਚ ਕੀਤਾ ਵਾ,
ਅੱਛਾ, ਗੂਗਲ ਵਾਲਾ ਬਲੌਗ ਉਹ ਆ ਤੂੰ ਬਲੌਗਰ ਨਹੀਂ ਸਾਲਾ, ਗੂਗਲ ਵਾਲਾ guide ਆ।
ਗੂਗਲ ਵਾਲਾ ਵਲੋਗ ਦਾ। Guidance ਗਾਈਡੈਂਸ Google guidance.
ਨਹੀਂ, ਇਹ ਬਹੁਤ ਸੋਹਣਾ। ਇਹ ਨਾ ਹੁਣ ਚਲੋ ਇਹਨਾਂ ਦੀ ਉਹ ਕੀਤੀ ਆ ਸਾਂਭ ਸੰਭਾਲ ਘੱਟ ਆ, ਇਹ ਜਗਦਾ ਆ, ਫੁਹਾਰੇ ਪੂਰੇ ਸਾਰੇ ਚੱਲਦੇ ਸੀ ਇੱਥੋਂ ਵਾਲੇ।
ਹੈ ਉਧਰ ਸੰਤਰੇ ਵੀ ਆ।
ਤੋੜ ਲਿਆਉਂਦੇ।
ਉਧਰ ਸੰਤਰੇ ਮੈਨੂੰ ਦਿਖੀ ਜਾਂਦੇ ਆ। ਦੇਖ ਕਾਂ, ਕਾਵਾਂ ਨੂੰ ਵੇਖ ਕੇ ਕਾਂ ਰੌਲਾ ਪਾਉਣ ਲੱਗ ਗਏ। ਉਹ ਵੱਡਾ ਹਰਕੀ ਕਾਂ ਆਉਂਦਾ ਮਗਲੇ ਪਾਸੇ, ਬਾਹਰੋਂ ਪੋੜ ਕਰਾਇਆ ਵਾ। ਤੇ ਕਾਂ ਹੁਣ ਜਿਵੇਂ ਕਜੋ ਕਾਂ ਮਰ ਜਾਂਦਾ ਤੇ ਤੈਨੂੰ ਪਤਾ ਕਾਂ ਕਾਹਤੋਂ ਇੰਨਾ ਰੌਲਾ ਕਾਹਤੋਂ ਪਾਉਂਦੇ ਹੁੰਦੇ ਆ ਉਹ?
ਹੂੰ ਉਹ ਕਾਂ ਐ ਕਹਿੰਦੇ ਆ ਵੀ ਕ- ਤੂੰ ਮਰ ਗਿਆ ਯਾਰ, ਆਪਣੀ ਆਬਾਦੀ ਬਹੁਤ ਘੱਟ ਆ, ਕੰਮ ਤਾਂ ਹੋ ਚੱਲਿਆ ਖਰਾਬ ਆ।
ਨਹੀਂ, ਆਏ ਨੀ ਉਹ ਰੌਲਾ, ਉਹ ਕਾਂ ਤਾਂ ਵਾਲਾ ਕਰਦੇ ਨੇ ਤੂੰ ਇਹ ਜੂਨੀ ਚ ਦੁਬਾਰਾ ਨਾ ਪਈ।
ਹੋਰ ਕੀ ਕਰਦੇ ਨੇ? ਅੱਛਾ, ਜੂਨੀ ਯਾਰ ਕਿਸੇ ਨੂੰ ਕਿਸੇ ਨੂੰ ਨਹੀਂ ਪਤਾ ਜੂਨੀ ਕਿਹੜੀ ਬਣਾ।
ਕਾਂ ਤਾਂ ਵਾਲਾ ਕਹਿ- ਮੈਂ ਸੁਣਿਆ ਸੀ ਕਿਸੇ ਤੋਂ, ਮੈਂ ਸੁਣਿਆ ਸੀ, ਉਹ ਕਹਿੰਦਾ ਵੀ ਤੂੰ ਆ ਦੁਬਾਰਾ ਕਿਤੇ ਆ ਜੂਨੀ ਚ ਨਾ ਆਵੇ ਦੁਬਾਰਾ।
ਕਾਂ ਕਾਂ
ਪਤਾ ਨੀ ਕਾਂ ਸੀ, ਪਤਾ ਨਹੀਂ ਹੋਰ ਜਾਨਵਰ ਆ ਕੋਈ, ਇਹ ਜਿਹਾ ਕੋਈ ਸੀ ਇਤਿਹਾਸ ਚ, ਹਿਸਟਰੀ।
ਕਾਂ ਆਓ ਇਹ ਚੱਲ ਪੈਣਾ।
ਤੂੰ ਵੀ ਕਾਂ ਮਾਰ ਗਈ ਆ। ਓਹੋ ਹੋ, ਤੇਜਵੰਤ ਜੀ ਕੀ ਹੋ ਗਿਆ? ਗਾਈਡ ਡੱਗ ਪਏ ਸੀ ਕਾਲੀ ਕਾਲੀ ਚ, ਉਹ ਕੱਟੀ ਗਈ ਗਾਈਡ। ਕੀ ਹੋ ਗਿਆ ਜੀ?
ਉਹ ਡਿੱਗ ਪਈ ਸੀ, ਉਹ ਪੈਰ ਅੜਕ ਗਿਆ ਇੱਕ ਯਾਰ।
ਪੈਰੇ ਚ ਕਾ ਚੜ ਕੇ ਥੱਲੇ ਸਾਂਭ ਆ। ਬੜਾ ਵਧੀਆ ਹਨਾ ਬੈਠਣ ਨੂੰ ਹਨਾ।
ਜੈ ਜੈ ਲਾ ਲਾ।
ਡੇਢ ਕਿਲੋ ਦੇ ਦੇ।
ਡੇਢ ਕਿਲੋ ਕਰ ਦੇ ਚੱਲ ਤੂੰ।
ਡੇਢ ਕਿਲੋ ਕਰ ਸੰਤਰਾ ਹੈ ਉਹਦਾ ਆਉਣੇ ਨਹੀਂ ਆਉਂਦਾ, ਸੰਤਰੇ ਨਹੀਂ ਉਹਨਾਂ ਦਾ ਫੜੀ ਫੜੀ ਆਊਗੀ।
ਅਸੀਂ ਬੰਦੇ ਬਾਵਾ ਯਾਰ।
ਉਹ ਨਾ ਯਾਰ ਦੇ ਦੋ ਕੋਈ
ਫਾੜੀ ਫਾੜੀ ਨਾਲ ਸਾਡਾ ਕੀ ਬਣਨਾ? ਬੰਦਾ ਤਾਂ ਦੇਖ ਲੈ ਕਿੱਡਾ ਮੈਂ
ਸੌਦਾ ਤੋੜਦਾ, ਸੌਦਾ ਤੋੜਦਾ ਬੰਦਾ ਵੇਖੋ।
ਹੈ ਓਏ, ਕਰ ਲਾ ਡੇਢ ਕਿਲੋ।
ਹੈ ਨਾ ਵੀ ਬੰਦਾ ਦੇਖ ਲੈ ਕਿੱਡਾ ਮੈਂ ਯਾਰ, ਫਾੜੀ ਨਾਲ ਕੀ ਬਣੂ
ਉਹ ਦੇ ਡੇਢ ਕਿਲੋ ਕਰ, ਸੌ ਸਵਾ ਕਿਲੋ
ਕਿੰਨੇ ਆ ਹੁਣ?
ਯਾਰ? ਡੇਢ ਕਿਲੋ ਦਾ ਕਰ ਦੇ।
ਕਿਆ ਕਰਦੇ ਆ?
ਹੈਂ, ਸਵਾ ਤਾਂ ਪਹਿਲਾਂ ਹੀ ਸੀ, ਤੂੰ ਡੇਢ ਕਰ ਦੇ ਯਾਰ।
ਸੌ ਮੈਂ ਦੋਨਾਂ ਕੋਲ ਜਾਣਾ ਸੌ।
ਉਹ ਆ, ਉਹ ਬੰਦ ਵਾਦਾ ਦੇ ਮਾਸੀ ਦਾ ਮੁੰਡਾ ਤੇਰੀ ਦਾ ਉਹ ਜਾਂ ਭਾਜਾ ਲਿਆ।
ਐਂ ਕਰਦੇ ਐਂ ਨਹੀਂ ਕਰਾਂ, ਧੱਕਾ ਤੁਹਾਡਾ ਯਾਰ।
ਉਹ ਦੂਸਰਾ ਮਹਿੰਗਾ ਇਹ ਹੋਈ ਜਾਂਦੇ ਆ ਔਖੇ। ਹੁਣ ਹੋਇਆ ਸੰਤਰਿਆਂ ਵਾਲੇ ਹੈ ਮੋਟੇ ਹੋਏ
ਹਾਜ਼ਮ ਕਰਨ ਲੱਗਿਆ ਬਾਈ,
ਹਾਂ ਹਮ ਮੈਂ ਤਾਂ ਮਾਜ
ਹਾਜ਼ਮ ਕਰਨ ਲੱਗੇ ਆ। ਮੈਨੂੰ ਲੱਗਿਆ ਹਾਜ਼ਮ ਕਰਨ ਲੱਗੇ ਆ।
ਹਾਜ਼ਮ ਆਖਿਆ, ਹਜਮ ਹਜਮ ਹੀ ਹੁੰਦਾ।
ਹਾਜਮ ਹੁੰਦੇ ਆ। ਕਿੰਨੇ ਦਾ ਕਿਰਾਇਆ ਫਿਰ ਉਹ ਸੌਦਾ ਰਲ ਗਿਆ?
ਸੌਦਾ ਰਲ ਗਿਆ ਸੀ।
ਸੌਦਾ ਰਲਾ ਯਾਰ ਉਹਦੀ ਤੈਨੂੰ ਪਤਾ
ਉਹਨੇ ਨੀ ਲਾਇਆ ਤੇਰੇ ਯਾਰ ਨੇ।
ਉਹ ਸੌ ਰੁਪਇਆ ਨਹੀਂ ਉਹਨੇ ਵੱਟੇ, ਸੌ ਦਾ ਡੇਢ ਡੇਢ ਕਿਲੋ ਲਿਆ।
ਵੱਟੇ ਨਹੀਂ ਗਏ।
ਮੋਟਾ ਤਾਂ ਬੜਾ ਮੰਦਾ ਹਾਲ ਆ ਯਾਰ।
ਕਾਹ ਤੋਂ ਬਾਈ?
ਲੀੜੇ ਤਾਂ ਲੋ ਯਾਰ, ਐ ਥੋੜੀ ਹੁੰਦਾ ਮੰਦਾ ਯਾਰ।
ਤਾਂ ਬਾਈ ਯਾਰ ਜਦੋਂ ਹੁਣ ਮਿੱਟੀ ਵੱਜੀ ਨਾ ਕਹੇ ਮਿੱਟੀ ਉੱਡਣੀ ਆ ਹੁਣ।
ਯਾਰ ਮਿੱਟੀ ਵੀ ਅਸੀਂ ਵੀ ਆਏ ਆ
ਟਰਾਲਾ ਜਦੋਂ
ਤੇ ਬਾਈ ਯਾਰ ਤੁਹਾਡੇ ਬੂਟ ਪਾਏ ਵੇ ਆ,
ਤੁਹਾਡੇ ਪੈਰ ਥਾਂ ਆ, ਇਹਨਾਂ ਦੀ ਚੱਪਲਾਂ ਉਹਨਾਂ ਦੀ ਉਹਦੀ ਲੋਰ ਵੇਖ ਲੈ, ਲਹਾ ਲੈ ਲੈ,
ਉਹਦਾ ਕੀ ਦੇਖਣਾ, ਉਹ ਦੇਖ ਲੈ ਤੇ ਉਹਦੇ ਪੈਰ ਦੇਖ ਲੈ, ਓਏ ਲੋਰ ਹੀ ਉਹ ਜੀ ਹੁਣ।
ਉਹਦਾ ਕਾਲੀ ਲੋਰ ਆ।
ਉਹ ਭਰਾਵਾ ਉਹਦਾ ਕੱਪੜਾ ਹੋਰ ਹੈ, ਬਾਹਲੀ ਸਹੀਦੀ ਆ ਮਿੱਟੀ।
ਕੁੱਲ ਮਿਲਾ ਕੇ ਤੂੰ ਗੱਲ ਤੇ ਨਹੀਂ ਆਉਣਾ।
ਲੈ ਕੱਪੜਿਆਂ ਦਾ ਫਰਕ ਆ।
ਨਹੀਂ ਹੁੰਦੇ, ਗੱਲ ਮੁੱਕੀ ਬਾਤ ਮੁੱਕੀ ਹੈ।
ਨੱਤੀਆਂ ਲਵਾਈਆਂ ਤੈਨੂੰ ਬਾਬੇ ਨੇ ਤੜਕੇ ਅੱਜ।
ਆਹ ਤੇ ਤੂੰ ਆਪ ਰੋਸਰਾ ਭੱਜਦਾ ਜਦੋਂ ਆਪ ਲੰਗਰ ਉੱਠ ਕੇ ਭੱਜ ਗਿਆ ਤੂੰ ਭੱਜ ਗਿਆ ਸੀਗਾ, ਉਹਦੇ ਭਾਂਡੇ ਭਾਂਡੇ ਚੱਕ ਕੇ ਲੈ ਗਿਆ ਸੀਗਾ।
ਹੈਂ ਕੀ ਕੌਣ ਭੱਜੇ ਲੰਗਰ ਖਾ ਰੋਟੀ ਖਾ ਕੇ ਨਾ ਪੂਰੀ ਆਪਾਂ ਪੂਰੀ ਖਾ ਕੇ ਆਏ ਨਾ ਰੋਟੀ। ਦੇਖ ਤੂੰ, ਆਮ ਤੇ ਖਾਸ ਬਾਗ ਦੇ ਵਿੱਚ ਪਹੁੰਚ ਚੁੱਕੇ ਆ ਸੱਜਣ।
ਹਾਂ ਗੱਲ ਸਹੀ ਆ।
Camera roll action. ਇਹ ਬਾਬੇ ਦਾ ਪੂਰਾ ਜ਼ੋਰ ਲਵਾਇਆ ਬਾਈ ਦਾ। ਇਹ ਕਿਉਂ
ਆ ਜਾ ਤੀ
ਆ ਜਾ ਤੂੰ, ਆ ਜਾ ਤੇਜੂ, ਤੂੰ ਭੱਜ ਕੇ ਮੈਨੂੰ ਜੱਫੀ ਪਾਉਣੀ ਚੰਗਾ।
ਵਧੀਆ ਵਧੀਆ ਤੂੰ ਹੈ ਫਤਿਹਗੜ੍ਹ
ਇੱਥੇ ਹੋਈ ਵੀ ਸ਼ੂਟਿੰਗ ਉਹ ਫਿਲਮ ਦੀ, ਸਿੰਘ ਵਰਸਸ ਕੌਰ ਦੀ।
ਉਹ ਦੇ ਇਹਨੂੰ ਵੀ ਲੈ ਕੇ ਜਾ, ਆਪਦੀ ਐਕਟ੍ਰੈਸ ਨੂੰ ਤਾਂ ਲੈ ਜਾ ਨਾਲ।
ਓਏ ਮੈਂ ਵੀ ਕੀ ਐਂ ਕਰਨਾ ਵੀ ਕਿ ਤੇਜੂ ਐਂ ਕਰ ਖੜੂੰਗਾ, ਤੂੰ ਭੱਜ ਕੇ ਐਂ ਜੱਫੀ ਪਾਉਣੀ ਚੰਗਾ ਮੈਨੂੰ ਚੰਗਾ।
ਮਗਰ ਮਗਰ ਸੈੱਟ ਤੇ ਨਾ ਜਾਂਗੇ। ਸੀਨ ਸਮਝਾ, ਸੀਨ ਸਮਝਾਈ ਇਹਨੂੰ।
ਓਏ ਉਹ ਮੇਰੀ ਗੱਲ ਤਾਂ ਸੁਣ, ਐਕਟ੍ਰੈਸ ਇੱਧਰ ਨੂੰ ਆਓ।
ਐਕਟਰਸ ਕੀ ਕੀ ਓਏ ਕੀ
ਐਕਟ੍ਰੈਸ ਹੋਰ ਕੀ ਹੁੰਦਾ?
ਐਕਟਰਸ, ਇਹਨੂੰ ਬॉयਫ੍ਰੈਂਡ ਦਾ ਫੋਨ ਆ ਗਿਆ, ਕਹਿੰਦਾ ਤੂੰ ਉਹਦਾ ਸ਼ੂਟ ਨਹੀਂ ਕਰਨਾ।
ਐਕਟ੍ਰੈਸ ਹੀ ਹੁੰਦੀਆਂ।
ਤੂੰ ਤੈਨੂੰ ਸੀਨ ਸਮਝਾਤਾ ਨਾ, ਤੂੰ ਮੈਂ ਕਰਨਾ ਧੱਕਾ
ਹਾਂ, ਬॉयਫ੍ਰੈਂਡ ਨੇ ਤੋੜਤਾ।
ਕੀ ਚੰਗਾ, ਮੈਂ ਖੜੂੰਗਾ ਵੀ ਐਂ
ਮਾਰ ਦਾਂਗਾ ਉੱਥੇ।
ਉਹ ਜਾ ਜਾ।
ਬਾਹਾਂ
ਉਹ ਨਹੀਂ ਨਹੀਂ, ਤੂੰ ਜੱਫੀ
ਓਏ ਕੋਈ
ਜਾ ਕੇ ਵੀ ਐਂ ਜੱਫੀ ਪਾਉਣੀ ਆ
ਪਾਉਣੀ ਆ ਜਾ ਕੇ, ਚੱਲ।
ਓਏ ਉਹ ਬਾਹਾਂ ਕਰਕੇ ਐਂ
ਚੰਗਾ। ਮੈਂ
ਚੱਲ
ਖਲਾਰ ਕੇ ਖੜੂ ਬਾਹਾਂ, ਚੱਲ
ਤੂੰ
ਓਏ ਨਹੀਂ ਨਹੀਂ,
ਦੂਰ ਚੱਲ।
ਚੱਲ
ਠੀਕ ਆ, ਆ ਜਾ।
ਓਏ ਨਹੀਂ, ਉਹ ਨੂਰੇ ਨੂੰ ਕਹਿ।
ਉਹ ਚੱਲ।
ਨੂੰ ਤੈਨੂੰ ਕਿਆ
ਓਏ ਲੈ, ਤੈਨੂੰ ਮੌਕਾ ਬਹੁਤ ਤਗੜਾ
ਤਸਵੀਰ ਚਾਵਲਾ ਤੂੰ
ਧੱਕਾ ਮਾਰਨਾ।
ਮਿਲਿਆ।
ਖੜਾ ਉੱਥੇ ਖੜ ਜੀ, ਜੋ ਐ ਕਰੂਗਾ ਉਹ ਐ ਕਰੂਗਾ।
ਵਧੀਆ ਤਾਂ ਲੰਘਿਆ ਹੁੰਦਾ, ਰੁਕ ਜਾ, ਉਰੇ ਆ।
ਇੱਥੇ ਆ, ਇੱਥੇ ਆ।
ਬੰਦੇ ਨਾ ਕਹਿੰਦੇ ਨਾ ਕਹਿੰਦੇ ਬਸ ਹੁਣ ਇੱਥੋਂ ਹੰਬ ਜੋ ਇੰਨੀ ਦਵਾਰ ਆਉਂਦਾ ਇਹ।
ਤੈਨੂੰ ਮੈਂ ਕਹੂੰਗਾ ਇੱਕ ਦੋ ਤਿੰਨ ਗੋ, ਫੇਰ ਜਾਣਾ।
ਨਹੀਂ ਨਹੀਂ, ਓਏ ਖੜ ਜਾ ਇੱਕ ਮਿੰਟ।
ਲੈ ਇੱਥੇ ਚੱਲਦੇ ਰਾਹ ਚ ਚੱਲ।
ਓਏ ਉਹ ਵਿਚਾਲੇ ਜਾ ਕੇ ਖੜਾ ਹੋ, ਵਿਚਾਲੇ ਖੜ ਉੱਚੇ ਥਾਂ ਤੇ,
ਵਿਚਾਲੇ ਹੋ ਜਾ।
ਓ ਬੈ ਓਏ ਉੱਥੇ ਚੌਂਕੜੀ ਮਾਰ ਕੇ ਬੈਠ ਉੱਤੇ।
ਪੌੜੀਆਂ ਵੀ ਸਲਿੱਪ ਚੱਕੂਗੀ ਫਿਰ ਇਹ।
ਚੌੜ ਨਹੀਂ ਕਰਨੀ, ਠੀਕ ਆ? ਕੋਈ
ਉਹ ਨਹੀਂ ਨਹੀਂ, ਚੌੜ ਨਹੀਂ, ਪੂਰਾ ਸੀਰੀਅਸ ਸ਼ੂਟ।
ਉਹ ਚੌਂਕੜੀ ਮਾਰ ਕੇ ਬੈਠ। ਤੂੰ ਫੜ ਲੈ।
ਐਕਟਰ ਬਣਿਆ ਜਾਂਦਾ ਪੂਰੇ, ਕਹਿੰਦੇ ਕਦੇ ਸਟੂ- ਸਟੂਲਾ ਕੀ ਉਹਦਾ
ਰੁਕ ਜਾ ਤੂੰ ਤਾਂ, ਰੁਕ ਜਾ। ਕਹਿੰਦਾ ਇੱਥੇ ਖੜ ਜਾ, ਕਹਿੰਦੇ ਖੜ ਜਾ, ਖੜ ਜਾ, ਇੱਥੇ ਖੜ ਉਹ ਖੜਤਾ ਜਾ ਤੇਜਵੰਤ, ਉਹ ਵਿਚਾਲੇ ਖੜ ਉੱਚੇ ਥਾਂ ਤੇ ਜਾ ਕੇ
ਸਟੂਲਾ ਬਣ ਜਾਂਦਾ।
ਤੂੰ ਫੜ ਲੈਣਾ ਕੋਟ।
ਉਵੇਂ ਕਰੀ ਹੁਣ ਜਾਂਗਾ
ਖੜ ਜਾ।
ਓਏ ਇੱਕ ਉਹ ਇੱਕ ਹੋਰ ਫਿਲਮ
ਸ਼ਾਹਰੁਖ ਖਾਨ ਵੀ
ਹੰਬੇਗਾ।
ਆਉਂਦੀ ਆ।
ਖੜ ਜਾ,
ਇਹ ਕੋਤਰੋਂ ਵੀ ਸ਼ੂਟ ਕੈਮਰਾ ਚਾਹੀਦਾ ਮੈਨੂੰ।
ਉਹ ਮੇਰੀ ਗੱਲ ਤਾਂ ਸੁਣ, ਓਏ ਇੱਕ ਹੋਰ ਫਿਲਮ ਆਉਂਦੀ ਆ।
ਉਹ ਹੈਗੀ ਆ ਇੱਥੇ ਬਣੀ ਵਾ ਵੀ।
ਉਹ ਜਸ- ਜਸਵਿੰਦਰ ਭੱਲੇ ਵਰਗੀ ਦੀ ਉਹਦੀ ਆ, ਉਹ ਘੁੱਗੀ ਦੀ।
ਉਹ ਖੜ ਜਾ, ਖੜ ਜਾ।
ਓਏ ਇਹਦੇ ਮਗਰ ਦੋ ਗੁੰਡੇ ਭੱਜਣਗੇ ਚੰਗਾ, ਨੂਰਾ ਤੇ
ਉਹਦੇ ਉਹਦੇ ਗੁੰਡੇ ਗੁੰਡੇ ਭੱਜਣਗੇ।
ਹਾਂ ਹਾਂ।
ਆਇਆ ਮਖਣੀ ਆਇਆ, ਕੌਣ ਨਹੀਂ ਹੁੰਦਾ।
ਓਏ ਚਲੋ ਮੱਖਣੀ, ਮੱਖਣੀ
ਚਲੋ ਫਿਰ
ਚੱਲ
ਤੁਸੀਂ ਮਗਰ ਜਾਣਾ, ਕੋਟ
ਓਏ ਓਏ ਕੋਟ ਫੜਾ ਮੈਨੂੰ ਤੂੰ।
ਇੱਥੇ ਖੜਾ ਇੱਥੇ।
ਖੜ ਜਾ। ਉਹ ਨਹੀਂ ਨਹੀਂ,
ਉਹ ਮੈਂ ਸਿਰ ਤੇ ਦੇਖਣਾ।
ਲੈ ਕੋਟ ਨਾ ਬੰਨਣਾ
ਤੂੰ ਯਾਰ, ਤੂੰ
ਓਏ ਨਹੀਂ
ਸਿਰ ਤੇ,
ਯਾਰ ਕੋਟ ਨਹੀਂ
ਨਹੀਂ, ਓਏ ਓਏ
ਇਹਦੇ ਮਗਰ ਹੀ ਜਾਣਾ, ਫੜ
ਖੜ ਜਾ, ਖੜ ਜਾ।
ਕੌਣ ਨਹੀਂ ਹੁੰਦਾ।
ਓਏ ਇੱਕ ਮਿੰਟ ਕਹਿੰਦੇ,
ਓ
ਇੱਥੇ ਗਾਂਹ
ਇੱਕ ਮਿੰਟ,
ਕਹਿਣਗੇ
ਹੋ ਗਾਂਹ ਹੋ।
ਮੈਂ ਤੁਹਾਨੂੰ ਬੈਕ ਕਾਲ ਕਰਦਾ, ਮੈਂ ਨਾ ਤੁਹਾਨੂੰ ਸਨੈਪ ਸੈਂਡ ਕਰੂੰਗਾ।
ਉਹ ਮੰਨ ਲਾ ਮਾਮਾ।
ਇੱਕ ਮਿੰਟ, ਇੱਕ ਮਿੰਟ
ਓਏ ਉਹਨੇ ਫੜਾ।
ਮੈਂ ਤਾਂ ਆਪਦਾ ਕੰਮ ਕਰੀ ਜਾਂਦਾ।
ਰੁਕ ਕੋਟ ਦੇ ਇੱਕ।
ਮੈਂ ਓਏ ਮੈਂ ਉਸ ਹਿਸਾਬ ਨਾਲ
ਖੜ ਜੋ, ਇੱਧਰ ਕੰਮ ਵਿਚਰ ਗਿਆ।
ਐ ਐ ਚ ਐ ਚ ਓਏ ਉਧਰੋਂ ਜਾ ਕੇ ਸ਼ੂਟ ਕਰਾਂ ਮੈਂ।
ਜਾਊਂਗਾ।
ਚੱਲ ਇਹ ਲੈ ਵੀ ਐਕਸ਼ਨ, ਭੱਜ ਕੇ ਜਾ, ਚੱਲ ਭੱਜੋ। ਕਹਿੰਦੇ ਐਕਸ਼ਨ।
ਭੱਜ ਕੇ ਭੱਜ ਕੇ ਭੱਜ ਕੇ।
ਉਹ ਮਰਨਾ ਕਿੱਥੇ, ਇੱਥੇ ਮਰ ਜੂਗੇ।
ਵੇਖਿਆ ਵਿਊ ਬਹੁਤ ਸੋਹਣਾ ਇੱਥੋਂ ਦਾ ਨਾ। ਨਹੀਂ ਨਹੀਂ ਰਹਿਣ ਦੇ ਬਸ।
ਬਸ।
ਕੇਰਾਂ ਭੈਣਾ ਪ੍ਰੀਟੀ ਸ਼ੂਟਾ ਬਣੀ ਫਿਰਦੀ, ਪ੍ਰੀਟੀ ਊਸ਼ਾ। ਕੀ ਆ,
ਕੀ ਆ?
ਕੀ ਆ ਕੀ ਆ
ਕਿਹੜਾ ਐਕਟਰ ਬਣਿਆ ਤੂੰ?
ਓਏ ਓਏ ਇੱਕ ਹੋਰ ਹੁੰਦੇ ਆ।
ਕੀ ਆ ਕੀ ਆ?
ਓਏ ਉਹ ਨੀ ਮਖੌਟੇ ਜਿਹੇ ਪਾ ਕੇ ਆਉਂਦੇ ਗਾਂ ਜਿਹੇ। ਓਏ ਉਹ ਤੇ ਫੜਿਆ ਜਾਂਦੇ ਪੁਲਿਸ ਵਾਲੇ।
ਓ ਚਲੋ ਓਏ ਉਹ ਵੀਡੀਓ।
ਕੌਣ ਆ ਗਿਆ? ਕਹਿੰਦਾ ਗੁਰਦੇਵ ਆ ਗਿਆ, ਇੱਥੇ ਰੱਖ।
ਯਾਰ ਆ ਗਿਆ ਇਹਦੇ ਨਾਲ ਜੀ ਨੀ ਲੱਗਦਾ ਤੇ ਬਿਨਾਂ ਝੋਟਾ ਹੁੰਦਾ।
ਹਾਂ, ਆ ਲੈ ਬਾਈ ਦੀ ਆ ਗਏ।
ਹਾਂ ਜੱਬਪ੍ਰੀਤ ਕਿਵੇਂ ਆ
ਉਹ ਜੱਬ ਭਾਜੀ,
ਜੱਪਲਾ।
ਬਾਈ ਦੀ।
ਆਏ ਨੀ ਯਾਰਾ, ਯਾਰਾਂ ਦਾ ਯਾਰ ਆ।
ਦੁਬਾਰਾ ਕੱਟ ਕੇ ਬਣਾ।
ਗੁਰਦੇਵ ਹੀਰਾ।
ਅੱਜ ਇਹ ਕਹਿੰਦਾ ਪਿੰਡ ਜਾਣਾ ਲੈ, ਇਹ ਕਹਿੰਦਾ
ਕੌਣ ਇਹਨੂੰ ਜਾਣ ਨਹੀਂ ਦੇਣਾ
ਇਹ ਲੈ ਲੋਰਾ ਮੇਰੇ ਕੋਲ ਦੋ ਤਿੰਨ ਵਾਧੂ ਹੈਗੀਆਂ,
ਟਰਾਲੇ 'ਚ ਪਾਓ ਇਹਨੂੰ, ਟਰਾਲੇ 'ਚ। ਨਹੀਂ, ਮੈਂ ਕੱਪੜੇ ਨਹੀਂ ਲੈ, ਕੰਮ ਆ।
ਤੈਨੂੰ।
ਬਸ ਦੇ ਦਾਂਗੇ।
ਨਵ- ਕੱਪੜੇ ਨਵੇਂ, ਕੱਪੜੇ ਨਵੇਂ।
ਓਏ ਐਮਰਜੈਂਸੀ ਕੰਮ ਆ, ਓਏ ਐਮਰਜੈਂਸੀ ਮਜਬੂਰੀ ਕੰਮ ਆ।
ਆ ਲੈ ਕੋਟ ਹੁਣੀ ਪਾ ਲੈ,
ਐਮਰਜੈਂਸੀ ਨਾਲੇ
ਕਿਹੜੀ ਐਮਰਜੈਂਸੀ ਹੈ?
ਕੱਲ ਨੂੰ ਪੈਸੇ ਫੜ ਕੇ ਲੈਣਾ ਕਹਿ ਰਿਹਾ ਤੇ ਆਪਾਂ ਰਾਹ ਦਿੰਦੇ ਆ।
ਪੈਸੇ ਤਾਂ ਗੂਗਲ ਪੇ ਕਰਾ ਲਾਂਗੇ।
ਕੋਈ ਨਾ, ਆਪਾਂ ਆਨਲਾਈਨ ਕਰਾ ਲਾਂਗੇ
ਮੇਰੇ
ਆਨਲਾਈਨ ਕਾਹਦੇ ਕਰਨਾ ਨਗਦ ਫੜ
ਤੇ ਬੰਦਾ ਭੇਜ ਦਾਂਗੇ ਫੜਨ, ਤੂੰ ਨਹੀਂ ਜਾਂਦਾ।
ਖਾਤੇ 'ਚ ਕਰਾ ਦੀ, ਮੇਰੇ ਖਾਤੇ 'ਚ ਕਰਾ ਦੀ ਆਨਲਾਈਨ।
ਸਾਡੇ ਸਾਡੇ
ਨਾ ਨਾ ਨਾ।
ਤਾਂ ਮੈਂ ਪਰਸੋਂ ਆ ਜਾਊਂਗਾ, ਸਮਾਨ ਲੈ ਕੇ ਆਉਣਾ ਨਾਲ।
ਸਮਾਨ ਨੂੰ ਕੀ ਪਤਾ, ਸਮਾਨ ਨਹੀਂ ਕਹੀ ਹੁੰਦਾ ਯਾਰ, ਕੋਈ ਰਾਸ਼ਨ ਪੱਤਾ ਕਹੀ ਹੁੰਦਾ।
ਉਹ ਕੱਪੜੇ ਕੁੱਪੜੇ ਆ ਹੋਰ ਨਾ ਡਰਾਮਾ ਬਣਾ।
ਸਮਾਨ ਸਮੂਨ ਤਾਂ ਗਲਤ ਚੀਜ਼ਾਂ ਹੁੰਦੀਆਂ ਹੈਗੀਆਂ।
ਬੂਟ ਮੰਗਾ ਲਏ ਵੀਰੇ ਆਪਾਂ ਤਾਂ ਮਗਰੋਂ ਹੋਰ।
ਮੈਂ ਤਾਂ ਮਰੀ ਜਾਣਾ, ਭੈਣ ਚੋਦ ਜੀ ਨੀ ਲੱਗਦਾ ਬਾਪੂ।
ਸ਼ਿਫਟ ਆ ਗਈ ਦੂਜੀ, ਕਿੰਨ ਚੌਥੀ
ਚੌਥੀ ਚੌਥੀ ਆ ਗਈ, ਲੇਟ
ਚੌਥੀ ਆ,
ਚੌਥੀ ਸ਼ਿਫਟ ਆ ਗਈ।
ਹੋ ਗਈ ਥੋੜੀ ਡਿਊਟੀ।
ਚੌਥੀ ਸ਼ਿਫਟ ਆ, ਥੋੜਾ ਗੈਪ ਪੈ ਗਿਆ,
ਸੰਤਰਿਆਂ ਕਰਕੇ ਗੈਪ ਪੈ ਗਿਆ ਸੀਗਾ।
ਸੰਤਰੇ ਆ ਗਏ ਸੀ ਵਿੱਚ।
ਕਹਿੰਦੇ ਕਿੰਗ ਛੇੜ ਲਿਆ, ਕਿੰਗ।
ਸੰਗਤਾਂ ਨਿਕਲ ਗਈਆਂ ਫੇਰ ਤੰਬੂ ਚੋਂ, ਟਰਾਲੇ ਚੋਂ ਆਈਆਂ ਤੇ ਚੌਥਾ ਲੰਗਰ ਦਾ ਪੜਾਅ ਕਲੀਅਰ ਕੀਤਾ। ਤੇ ਹੁਣ
ਹੁਣ ਆਹ ਪਹਿਲਾਂ ਹਜਮ ਕਰਾਂਗੇ ਜਿਹੜਾ ਨੈਕਸਟ ਸੀ। ਬਾਈ ਕਿਵੇਂ ਸੀ ਲੰਗਰ ਆਪਣਾ?
ਲੰਗਰ ਓਕੇ ਰਿਪੋਰਟ ਸੀ, ਬਹੁਤ ਸਵਾਦ।
ਬਿਲਕੁਲ ਇਹ ਖਾਲੀ
ਕਿੰਨੀਆਂ ਖਾ ਗਿਆ ਓਏ?
ਹਾਂਜੀ,
ਛੇ ਰੋਟੀਆਂ ਵੀਰੇ, ਮੈਂ ਗਿਣੀ ਗਿਆ, ਚਾਰ ਵਾਰੀ ਪਵਾਇਆ ਸਾਗ,
ਤੇ ਸਾਗ ਸਾਗ।
ਗਿਣੀ ਗਿਣੀਆਂ ਥੋੜੀ ਹੁੰਦੀਆਂ।
ਚਾਰ ਵਾਰੀ ਸਾਗ ਪਵਾਇਆ ਇਹਨੇ।
ਪਤਾ ਕੀ ਗੱਲ ਹੁੰਦੀ ਸੀ, ਜਦੋਂ ਰੋਟੀ ਥੋੜੀ ਰਹਿ ਜਾਂਦੀ ਸਾਗ ਵੱਧ ਪੈ ਜਾਂਦਾ ਸੀ, ਜਦੋਂ ਸਾਗ ਵੱਧ ਪੈ ਜਾਂਦੀ ਫਿਰ ਰੋਟੀ ਲੈਣੀ ਪੈ ਜਾਂਦੀ ਸੀ।
ਅੱਛਾ ਤੂੰ ਇਹ ਚੱਕਰ ਚੱਕਰ ਚ ਛੇ ਸੱਤ ਰੋਟੀਆਂ ਖਾ ਗਿਆ।
ਪਤਾ ਨਹੀਂ ਆਹ ਕੰਮ ਜ਼ਿਆਦਾ, ਇਹ ਕੰਮ ਜ਼ਿਆਦਾ ਕੁੰਡਾ ਕਰਾ ਲਿਆ
ਹਾਂ, ਫਿਰ ਮੈਂ ਬੇਅਦਬੀ ਨਾ ਕਰ ਸਕਦਾ ਸੀ।
ਬੇਅਦਬੀ
ਇਹਨੇ, ਆਪਦਾ ਕੁੰਡਾ ਕਰਾ ਲਿਆ ਇਹਨੇ।
ਨਹੀਂ, ਮੇਰਾ ਤਾਂ ਕਾਹਦਾ ਕੁੰਡਾ ਹੋਇਆ, ਸੰਤਰੇ ਦਾ ਬਾਬਾ ਜੀ ਨੇ ਪ੍ਰਸ਼ਾਦ ਦਿੱਤਾ।
ਭਾਈ ਸੰਤਰੇ ਫੜੀ ਫਿਰਦਾ ਹੈਗਾ।
ਬਾਬਾ ਜੀ ਕਹਿੰਦੇ ਹਾਂ
ਦਿੱਤਾ ਪ੍ਰਸ਼ਾਦ ਹੀ ਬਾਬੇ ਨੇ, ਸੇਵਾ ਪਾਈ ਸੀਗੀ ਉੱਥੇ।
ਚਲੋ ਕੋਈ ਗੱਲ ਨਹੀਂ ਬਈ, ਗਲਤੀ ਗਲਤੀ ਗੁਸਤਾਖੀ ਮਾਫ ਕਰਨਾ।
ਹਾਂ, ਭੜਕਾਉਂਦਾ ਜਾਂਦਾ ਇੱਕ ਵਾਰ, ਖੁੱਦੋ ਫੜੀ ਹੁੰਦੀ ਹੱਥ 'ਚ। ਹੁਣ
ਹੁਣ ਦੇਖਦੇ ਆ ਨੈਕਸਟ ਲੰਗਰ ਕੀ ਕਹਿੰਦਾ ਆ।
ਹੁਣ ਅੱਗੇ ਦੇਖਦੇ ਆ ਕੀ ਬਣਦਾ।
ਉਹ ਲੈ ਲਗੇ
ਹਾਂ
ਹਨਾ
ਬਾਬਾ ਜੀ ਕੋਲ, ਫਿਰ ਬਾਬੇ ਕੋਲ ਚੱਲੀਏ ਮਾੜਾ ਜਿਹਾ ਆਪਾਂ ਕੋਲੇ ਆ। ਦੋ ਬੰਦੇ ਨੂੰ ਕੱਲ ਮਿਲ ਕੇ ਅੜਿਆ ਆਉ ਉਹੀ ਦੋ ਬੰਦੇ
ਬੰਦੇ ਬਾਹਲੇ ਉੱਥੇ। ਬਾਬਾ ਜਿਹੜਾ ਲੰਗਰ ਲਾਉਂਦਾ ਉਹ ਵੀ ਬਾਬਾ ਵਿਚਾਰਾ ਵਧੀਆ, ਆਪਣੀ ਜਾਣ ਪਛਾਣ ਹੋਊ ਉਹਦੇ ਨਾਲ।
ਜਾ ਆਉਣੇ ਆ ਬਾਅਦ ਚ।
ਬਾਅਦ ਆਪਾਂ ਘੱਟ ਚੱਲਣਾ ਜੇ
ਆਲ ਯੂਨੀਵਰਸਿਟੀ ਇੱਥੇ ਲੱਗਦਾ ਨਾ ਉਹ
ਮੇਲਾ
ਟਰੈਕ ਮੇਲਾ ਨੀ ਬ੍ਰਦਰ, ਪਾਰਕਿੰਗ ਟਰੈਕਟਰਾਂ ਦੀ।
ਹੋਰ। ਅੱਛਾ,
ਮੈਂ ਟਰਾਈ ਨਹੀਂ ਹੋਣੀ।
ਏ ਕੀ ਕੀ ਚਿੱਟਾ ਹੋ ਗਿਆ,
ਸਾਰਾ ਕੁਝ ਚਿੱਟੇ ਹੋ ਗਏ ਯਾਰ, ਮੂੰਹ ਕਾਲੇ ਹੋ ਗਏ।
ਹੋ ਗਏ ਆ ਚਿੱਟੇ, ਸਾਰੇ ਚਿੱਟੇ ਹੋ ਗਏ ਆ ਬਾਈ।
ਪੱਗ ਦਾ ਹੀ ਹਾਲ ਹੋ ਗਿਆ ਪੂਰਾ। ਆਪਣੇ ਤਕੜੇ ਬੰਦੇ ਪਹੁੰਚ ਗਏ ਆ, ਵੱਡੇ ਵੱਡੇ ਬੰਦੇ।
ਵੱਡੇ ਬੰਦੇ
ਅੱਜ ਪਾਰਟੀ ਵੀ ਕਰਨੀ ਬਾਈ ਨੇ, ਪਰ
ਨਹੀਂ ਤਾਂ ਕਹਿੰਦੇ
ਜਨਮ ਦਿਨ ਦੀ
ਜਨਮ ਦਿਨ ਦੇ ਬਹੁਤ ਵਧਾਈਆਂ ਵੀਰੇ ਤੈਨੂੰ। ਤੂੰ ਤਾਂ ਸਾਡੇ ਕੋਲੇ ਆਉਂਦਾ ਨਹੀਂ,
ਕੀਤੀ।
ਤੜਕੇ ਤੁਹਾਡੇ ਕੋਲੋਂ ਹੀ ਗਿਆ, ਹਜੇ ਕਹਿੰਦੇ ਆਉਂਦਾ ਨਹੀਂ।
ਅਸੀਂ ਤੈਨੂੰ ਜਾਂਦੇ ਹੋਏ ਕਿਹਾ ਨਹੀਂ ਆ ਚੱਲ ਗਏ।
ਹਾਂ
ਕਿੰਨੇ ਮਿੰਟ ਕਿੰਨੇ ਮਿੰਟ ਉੱਥੇ ਨੂੰ ਬੈਠੇ ਨੂੰ ਕਿਹਾ
ਯਾਰ ਹੋਰ ਹੀ ਹੋਈ ਜਾਂਦੀ ਉਹਦਾ ਸਰੀਰ ਰੁੱਟੀ ਜਾਂਦੇ, ਮੈਂ ਹਿੱਲਿਆ ਨਹੀਂ।
ਉਦੋਂ ਪਹਿਲਾਂ ਆਖਿਆ ਆਇਆ ਸਾਡੇ ਕੋਲੇ ਹਨਾ, ਉਦੋਂ ਵੀ ਨਹੀਂ ਆਇਆ।
ਹਾਂ,
ਉਦੋਂ ਕਹਿੰਦਾ
ਸਰੀਰ
ਉਹ ਲੰਗਰ ਉਹ ਨਹੀਂ ਨਹੀਂ ਉਹ ਲੰਗਰ ਛਕ ਕੇ ਆਏ।
ਮੈਂ ਲੰਗਰ ਜਾਣਾ ਤੇ
ਉਹ ਤਾਂ
ਸਰੀਰ ਵੀ ਜੋੜ ਦਿੰਦੇ।
ਲੰਗਰ
ਉਧਰੋਂ ਉਧਰੋਂ ਇਹਨੂੰ ਲੈ ਕੇ ਆਇਆ ਨਾਲ, ਫੇਰ ਆਇਆ, ਉਹ ਤਾਂ ਨਹੀਂ ਸੀ ਆਉਂਦਾ।
ਨਹੀਂ ਨਾ ਸਰੀਰ ਟੁੱਟਦਾ ਐ ਕਹਿੰਦੇ ਇਹ ਸਰੀਰ ਟੁੱਟਦਾ, ਸਰੀਰ ਜੋੜ ਦਿੰਦੇ ਸੀ ਬਈ।
ਹਾਂ, ਨਹੀਂ ਮੈਂ
ਹਾਂ ਤਾਂ ਤਾਂ ਹੀ ਫੋਨ ਲਾਇਆ ਸਪੈਸ਼ਲ।
ਨਹੀਂ, ਮੈਂ ਤਾਂ ਖਾਂਦਾ ਨਹੀਂ ਕੁਛ ਵੀ।
ਟੱਡੀਆਂ
ਟੱਡੀਆਂ
ਕਿੱਡੇ ਜ਼ੁਕਾਮ ਹੋਇਆ ਵਾ।
ਇਹ ਟੱਡੀਆਂ ਇਹ ਝਕਾਵ ਤੇ ਬਣਦੀ ਆ।
ਵੀਡੀਓ ਦਾ ਭੇਜ ਦੇ ਕੱਟ ਕੇ ਵੀਡੀਓ ਦਾ ਭੇਜ ਦੇ।
ਕੁੜੀਆਂ ਨੂੰ ਗਿੱਧਾ ਸਿਖਾਉਂਦਾ ਹੈ।
ਆ ਜਾਓ ਕੋਲੇ ਭੇਜ ਦਾਂਗੇ।
ਦੱਸ ਤੇਰਾ ਹੈ
ਬਹਿ ਕੇ ਮੈਂ ਨਹੀਂ ਬਹਿ ਕੇ ਗੱਲ ਕਰਦੇ ਮੈਂ।
ਕੋਲ ਹੀ ਖੜੇ ਹਾਂ।
ਸਾਡਾ ਵੀ ਫੇਮਸ ਕਰਦੇ ਇਧਰ ਹੋਏ ਸਾਈਡ ਤੇ
ਇਹ ਤਾਂ ਕਾਹਦੇ ਤੁਸੀਂ ਫੇਮਸ ਹੋ, ਤੁਸੀਂ ਫੇਮਸ ਹੋ।
ਹੈ ਹੈਰੀ ਵੀ ਤੂੰ ਆ, ਅਸੀਂ ਆਏ ਨਹੀਂ ਕਹਿੰਦੇ ਤੂੰ ਫੇਮਸ ਬੰਦਾ ਯਾਰ, ਤੈਨੂੰ ਹਨਾ ਕਰਦੇ ਗੱਲ।
ਇਹ ਤਾਂ ਕਾਹਦੇ ਬੱਸ ਦਾ ਨੰਬਰ ਇਹ ਕਿੱਥੋਂ ਮੁੜ ਕੇ ਆਉਂਦੀਆਂ ਬੱਸਾਂ ਬਈ? ਬਾਹਰੋਂ ਬਾਹਰੋਂ
ਸਾਨੂੰ ਪਤਾ
ਇਹ ਮੁੜਦੀਆਂ ਕਿੱਥੋਂ ਬੱਸਾਂ?
ਰਾਸ ਅੱਡੋ ਅੱਡੀ ਪਿੰਡਾਂ ਚ ਆਉਂਦੀ ਹੁੰਦੀ ਆ
ਪੁੱਛ ਲੈਨੇ ਆ।
ਪਿੰਡਾਂ ਥੋੜੀ ਯਾਰ ਇਹ ਆ ਯਾਰ ਆਈ ਵਾਰੀ ਵਾਰੀ ਐਂ ਲਿਆ ਉਹ ਤੋਂ ਮੇਰਾ ਬਾਹਰੋਂ ਆਉਂਦੇ ਹੱਦ ਤੋਂ।
ਉਹਦੀ। ਉਹ ਹੱਦ ਤੇ ਨਹੀਂ, ਉਹ ਉੱਥੋਂ ਤੁਰ ਕੇ ਸੰਗਤ ਉਹਨਾਂ ਲਾ ਕੇ ਆਉਂਦੇ ਆ ਯਾਰ।
ਹਾਂ।
ਉਹ ਜੇ ਬੱਸਾਂ ਲੈਂਦੀਆਂ ਜਿੱਥੋਂ ਬੱਸਾਂ ਚੜ੍ਹਨਾ ਜਿਹਨਾਂ ਲੋਕਾਂ ਨੇ, ਉਹਨਾਂ ਵਾਸਤੇ ਆ ਇਹ।
ਹਾਂ
ਝੋਟਾ ਅੱਜ ਤਾਂ
ਕੀ ਲਿਆ ਨਵਾਂ ਜਗਾੜ ਤੂੰ? ਓਏ ਹਾਂ ਕੀ ਓਏ, ਇਹਦਾ ਟਾਇਰਾਂ ਵਾਂਗੂ ਵੱਡਾ ਕੰਮ
ਓਏ ਆ ਕੱਢ ਲੈ ਥੱਲੋਂ,
ਇਹਦਾ, ਬੰਦਾ ਬੁੜਕਾ ਬੜਾ ਬਾਂਦਰੋਂ ਲੱਭ ਗਿਆ, ਬਣਾ ਦੀਆਂ ਟੁੱਪਗਾ ਥੱਲੇ ਲੈ ਕੇ ਬਹਿ ਜਾ, ਉਹ ਗੱਲ ਆ। ਮਸਾਂ ਮਿਲਿਆ। ਦੋ ਜਾਣੇ, ਦੋ ਜਾਣੇ ਪੈਣਾ, ਦੋ ਜਾਣੇ।
ਚੱਕ ਕੇ ਹੋਣੇ ਆ। ਥੱਲੋਂ ਕਿਵੇਂ ਹਾਂ ਪੈ ਜਾਣਗੇ ਦੋ ਜਣੇ
ਪੈਨ ਨੂੰ
ਆ ਖਾਣ ਨੂੰ
ਲੈ ਜਾ।
ਲੈ ਜਾ
ਉਹ ਫਟੇ ਲਾਂਤ ਤੇਰੇ, ਤੂੰ ਵੇਖੀ ਪੈਰ ਪੂ ਨਾ ਅੜਕਾ ਲਈ।
ਆ ਤਾਰ ਨਾ ਅੜਕ ਜੇ।
ਆ ਜਾ।
ਹੈਲੋ
ਹੈ
ਕਹਿੰਦੇ ਬੰਦਾ
ਤੇਰਾ ਤਾਂ ਮੁਸ਼ਕਲ ਆ ਮੋਟੇ, ਤੇਰਾ ਤਾਂ ਮੁਸ਼ਕਲ ਆ ਬਾਈ।
ਕਿਦੋਂ ਚੱਲਦਾ ਪੱਤਰ
ਉਹਦੀ ਉੱਠੀ ਓਏ,
ਅਸਲ ਦੀ ਲੱਤ ਬਸ ਕਰੀ ਕਰਦਾ ਨਾ ਪੜਾਕਾ ਪਈ ਯਾਰ। ਹੋਰ ਨਹੀਂ ਨਹੀਂ, ਚੀਜ਼ ਤਾਂ ਇਹ ਬਹੁਤ ਨਿੱਗਰ ਹੁੰਦੀ ਆ।
ਨਹੀਂ ਪੈਂਦਾ ਦਾ ਪੜਾਕਾ। ਇਹ ਪਾਣੀ ਤੇ ਲੈ ਕੇ ਛੱਲੇ ਨਾ,
ਉੱਤੇ ਤੈਰੂ ਹਨਾ, ਥੱਲੇ ਰਬੜੀ ਆ ਜਮਾ। ਥੱਲੇ ਵੀ ਆਹ ਕੋਸ਼ਿਸ਼ ਲਈ ਇੰਜ ਕੇ ਰਬੜੀ ਆ।
ਇਹੀ ਹੋਊਗੀ, ਆਹੀ ਆ,
ਥੱਲੇ ਰਬੜ
ਇਹੀ ਆ।
ਮੈਂ ਹੱਥ ਲਾ ਕੇ ਦੇਖਿਆ
ਇਹ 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 ਤੇਰਾ ਨੀਂਦ ਨਹੀਂ ਚੱਜ ਨਾਲ ਆਉਣੀ।
ਤਾਂ ਕੱਢ ਕੇ ਪਰਾਂ ਰੱਖਣਾ ਕਿੱਡੀ ਕਿੱਡੀ ਗੱਲ ਆ।
ਤੇ ਪਤਾ ਕੀ ਆ, ਵਿੱਚ ਬੰਦਾ ਖੁੱਭਣ ਲੱਗ ਜਾਂਦਾ।
ਨਹੀਂ ਹੋਊਗਾ। ਤੂੰ ਉੱਠੀ ਇਥੋਂ, ਉੱਠੀ।
ਆ ਹੈ।
ਉਹਨੂੰ ਕਹਿਣਾ ਤੈਨੂੰ ਨਹੀਂ। ਉੱਠੀ ਉੱਠੀ ਮੋਟੇ, ਆ ਤਾਂ ਧੱਕਾ ਤੇਰਾ ਵੀਰੇ ਦੇ ਨਾਲ ਯਾਰ।
ਅੱਛਾ ਹਾਂਜੀ।
ਬੈਠੀ ਇੱਥੇ
ਨਹੀਂ ਸਹੀ ਹੈ, ਚੀਜ਼ ਬਹੁਤ ਵਧੀਆ,
ਦੋਨੋਂ ਦੋਨੇ ਵਧੀਆ ਪੈ ਜਾਏਗਾ ਆਪਾਂ ਓਏ।
ਬੈਠ ਮੋਟੇ।
ਕੁਆਲਿਟੀ ਬੜੀ ਵਧੀਆ ਹੁੰਦੀ ਹੈ ਇਹਦੀ। ਨਹੀਂ ਬਹਿੰਦਾ ਇਹ, ਕਹਿੰਦਾ ਬੜੀ ਤਗੜੀ ਕੁਆਲਿਟੀ ਦਾ ਇਹ।
ਕਾਚੂ ਨਾਲ ਵੀ ਨਹੀਂ ਪਾੜਦਾ ਇਹ,
ਨਹੀਂ ਉਹਦੇ ਨਾਲ ਤਾਂ ਪਾਟੂ ਆ, ਪਾੜ ਜਾਣਾ ਇਹ।
ਇਹਦੇ ਨਾਲ ਪਾੜ ਜੂ,
ਪਤਾ ਕੀ ਆ, ਊਂ ਭਾਰ ਝੱਲ ਲੈਂਦਾ ਇਹ ਤੇ ਕੀ।
ਨਾ ਯਾਰ
ਪਾੜ ਜੂ। ਕਿਵੇਂ ਖਾਂ ਤੇ ਜੋਰ ਦਿੱਤਾ ਦਵਾ ਦਵਾ ਮਹਿੰਦਰਾ ਤਾਂ ਰੋਜ਼ ਦੇ ਕੰਮ ਹੋ ਗਿਆ।
ਹਾਂਜੀ ਬਾਈ ਜੀ, ਚਾਹੀਦੇ ਆ,
ਇਹ ਤਾਂ ਫੈਟ ਨਹੀਂ ਘਟਦੀ ਪਈ ਹੈਗੀ।
ਹੂੰ
ਫੈਟ ਚਾਹੀਦੀ ਆ ਬੋਡੀ ਨੂੰ।
ਆਪ ਨੇ ਵੀ ਕੈਮਰਾ ਕਰ ਵੀ ਕੀ ਹਾਲ ਹੋਈ ਨਾ ਤੇਰਾ।
ਹੁਣ ਮੂੰਹ ਮਾਜੇ ਕੀ ਪੂੰਝਦਾਗਾ।
ਸਹੀ ਆ। ਬੈ ਕੱਲ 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 ਸਵਾਦ ਸੀਗਾ।
ਅਧੂਰਾ ਕਰੀ ਬੈਠਾ।
ਹਾਂ ਮਿੰਦਰਾ,
ਹਾਂਜੀ ਬਾਈ ਜੀ, ਜਮਾ ਸੈੱਟ ਆ।
ਮਿੰਦਰਾ ਸਾਨੂੰ ਤੂੰ ਗਲਤ ਰਾਹ ਤੇ ਪਾਈ ਜਾਂਦਾ ਗਾ ਹਨਾ।
ਹਾਂ, ਕਿਹੜੇ ਗਲਤ ਰਾਹ ਤੇ ਪਿਆ ਬਈ?
ਆ ਰੋਜ਼ ਆਪਾਂ
ਇਹ ਸਾਨੂੰ ਪਤਾ ਬਾਅਦ ਚ ਕੋਈ ਜੈਕਸਨ ਦਾ ਖੜਾ ਤੁਹਾਡਾ।
ਹਾਂ
ਕੋਈ ਨਾ, ਫਿਰ ਖਾ ਲਿਆ ਕਰਿਓ।
ਆ ਯਾਰ ਇੱਕੋ ਜਿਹਾ ਕਰਨੇ ਚਾਹੀਦੇ ਉਹਨਾਂ ਨੂੰ ਯਾਰ, ਇਹ ਭਰਾਵਾਂ 'ਚ ਫਰਕ ਪਾਉਂਦੇ ਆ ਭਰਾਵਾਂ 'ਚ ਹਨਾ।
ਫਰਕ ਪਾਉਂਦੇ ਆ।
ਕੱਲ
ਹੂੰ,
ਕੱਲ ਸਵਾਦ।
ਉਹ ਹੋਰ ਸੀ ਪੀਜ਼ਾ ਯਾਰ।
ਕਹਿ ਕੇ ਜਾਵਾਂਗੇ, ਲਾਂਬਾ ਇਹਨਾਂ ਸਿਰ ਹੋ ਗਿਆ ਬਾਈ ਯਾਰ ਯਾਰ
ਇਹ ਸਾਲੇ ਇਹ ਸਾਲੇ ਮਰਜ਼ੀ ਨਾਲ ਹੀ ਬਣਾ ਦਿੰਦੇ ਆ ਹਨਾ। ਕਹਿ ਕੇ ਤਾਂ ਇਹ ਵੀ ਕੱਲ੍ਹ ਵਾਲਾ ਹੀ ਆਇਆ।
ਹੂੰ ਅਲਟੀਮੇਟ ਕਹਿ ਕੇ ਆਏ।
ਤੇ ਕੌਣ ਆਇਆ? ਬੰਦੇ ਆਏ ਆ ਕਹਿੰਦਾ ਮਗਰ ਟਰਾਲੇ ਤੇ ਇੱਕ ਸੌ ਦਸ ਪਲੱਸ ਵਾਲੇ।
ਉਹ ਬਾਈ ਬੈਗ ਦੂਜੇ ਲਈ ਫਿਰਦੇ ਉਹ ਕੈਨੇਡਾ ਵਾਲੇ ਜਾਣ ਨੂੰ।
ਇਹ ਤਾਂ ਬਾਈ ਆਈ ਹੁੰਦੇ ਆ। ਡੈਕੋਰੇਸ਼ਨ ਫੁੱਲ ਕਰੀ ਹੋਈ ਆ ਬਾਈਆਂ ਦੀ, ਕਹਿੰਦੇ ਵੇਖ ਮੇਲਾ ਹੀ ਲਾਈ ਬੈਠੇ ਆ
ਲੀਡ ਕਰ ਰਿਹਾ ਪਰ ਘੋਟੇਗਾ ਪੂਰਾ ਇਹਨਾਂ ਨੂੰ ਨਾ।
ਪੂਰਾ ਐਨ। ਉਹ ਗਾਰਡ ਬਣਿਆ ਵਾ ਪੂਰਾ ਘੋਟੇ ਦਾ, ਪੂਰਾ ਗਾਰਡ ਬਣਿਆ ਵਾ
ਘੋਟੇਗਾ ਕਿੱਥੇ ਆ?
ਹੈ ਕਿੱਥੇ ਆ ਉਹ, ਆਪ ਕਿੱਥੇ ਆ?
ਘੋਟੇਗਾ ਕਿੱਥੇ?
ਘੋਟੇ ਦਾ ਪੂਰਾ।
ਘੋਟੇਗਾ
ਹੋਰ ਭਰਾ?
ਵਧੀਆ ਵੀਰੇ।
ਹਾਂ ਬਾਈ,
ਕੀ ਹਾਲ ਆ ਬਾਈ?
ਕਿੱਥੇ ਹੋ ਚੋਬਰ?
ਕੀ ਹਾਲ ਆ ਬਾਈ? ਕੀ ਹਾਲ ਆ?
ਕੀ ਹਾਲ ਚਾਲ ਆ?
ਹੋਰ ਬਾਈ?
ਉਹ ਕਿਵੇਂ ਗੋਬਿੰਦਪੁਰ ਵਾਲਿਆ? ਉਹ ਕਿਵੇਂ ਨਵੀਂ? ਕੀ ਹਾਲ ਆ ਭਰਾ?
ਵਧੀਆ ਵਧੀਆ ਬਾਈ।
ਤੂੰ ਤੇ ਧੀ ਵਾਲਾ
ਮੈਂ ਚ ਪੂਰਾ ਗੈਂਗ ਬਣਾਈ ਫਿਰਦਾ, ਗੈਂਗ
ਇਹ ਬਲੌਗ ਵੀ ਪਾਉਂਦਾ ਲੈ
ਗੈਂਗ। ਆਏ ਹਾਏ।
ਇਹਦੇ ਬੈਗ ਵੇਖ ਭਾਵੇਂ ਜਾਂਦਾ ਕੈਨੇਡਾ ਵਾਲੇ ਚੱਕੇ ਓਏ ਜਾਣ ਵਾਲੇ।
ਹੋਰ ਬਾਈ ਠੀਕ ਹੈ ਯਾਰ।
ਉਹ ਗੈਰੀ ਕਿੱਥੇ ਆ
ਆਈ ਆ ਬਾਈ।
ਬੈਗ ਵੇਖ ਉਧਰ, ਕੈਂਪਰ ਵੇਖ ਉਧਰ।
ਓਏ?
ਜਾਣਾ ਤਾਂ ਮੈਂ ਕੈਨੇਡਾ ਹੀ ਆ, ਇੱਧਰ ਨੂੰ ਆ ਗਏ
ਉਹ ਇਧਰੋਂ ਹੋ ਕੇ ਫੇਰ ਕੈਨੇਡਾ ਜਾਣਾ।
ਫੇਰ ਲੰਘ ਜਾਂਗੇ ਗਾਂਹ ਜਾ ਕੇ।
ਦੱਸ ਇਹਨੂੰ ਅਸੀਂ ਕੈਨੇਡਾ ਵਾਲੇ ਪੱਕੇ ਆ।
ਪੱਕੇ ਕੈਨੇਡਾ ਵਾਲੇ ਆ ਇਹ, ਸਿਟੀਜ਼ਨ ਆ,
ਹਾਂ, ਇਹ ਪੱਕੇ ਕੈਨੇਡਾ ਵਾਲੇ ਆ
ਵੀਜ਼ੇ ਲਵਾਏ ਬੜੇ ਬੈਠੇ ਆ।
ਸਿਟੀਜ਼ਨ।
ਬਾਈ।
ਉਹਦਾ ਵੀਜ਼ਾ ਲੱਗਾ ਤੜਕੇ ਦਾ ਫੋਨ
ਤੇ ਪੜਾ ਰਹੀ
ਓਏ
ਬੰਦੇ ਆ ਗਏ ਰਾਤ। ਸਵੇਰੇ ਕਿੰਨੇ ਵਜੇ ਤੁਰੇ ਸੀ ਇਹ? ਇੱਕ ਵਜੇ,
ਗਿਆਰਾਂ ਵਜੇ
ਗਿਆਰਾਂ ਵਜੇ ਤੁਰੇ, ਅੱਠ ਵਜੇ ਨੂੰ ਪਹੁੰਚ ਗਏ।
ਅਸੀਂ ਗਿਆਰਾਂ ਵਜੇ ਤੁਰੇ ਗਿਆਰਾਂ ਵਜੇ ਅਸੀਂ ਤਾਂ ਖੜ ਕੇ ਬੜਾ ਸੌ ਪਲੱਸ ਹੀ ਆਉਂਦਾ ਸੀ ਉਹ ਰਾਜ ਫੈਨ ਫੈਨ ਫੂਨ ਮਿਲ ਜਾਂਦੀ।
ਉਹ ਸਾਡਾ ਸੌ ਪਲੱਸ ਹੁੰਦਾ ਗਾ। ਅਸੀਂ ਖੜ ਖੜ ਆਏ ਆ।
ਉਹ ਫੋਟੋਆਂ ਕਰਾਉਣ ਲੱਗ ਜਾਂਦੇ, ਫੇਰ ਖੜਨਾ ਪੈਂਦਾ ਯਾਰ।
ਨਹੀਂ ਠੀਕ ਆ।
ਫੋਟੋਆਂ ਟਾਈਮ ਕਰਨ ਵਾਲਿਆਂ ਦਾ ਟਾਈਮ ਲੱਗ ਜਾਂਦਾ ਜੀ।
ਹਾਂ
ਦਰਸ਼ਕ ਵੀਰ ਮਿਲ ਜਾਂਦੇ ਸੀ।
ਹਾਂ, ਗੁੱਡ ਬੁਆਏ।
ਆ ਆ ਲੁੱਚੜੇ ਆ ਨਾਲ ਵਾਲੇ। ਫੜ ਓਏ, ਦੰਦੀ ਨਾ ਭਰ ਟੀਕੇ ਲਵਾਉਣੇ ਪੈਣ ਲਕਾ ਵਾਲੇ।
ਧੁੰਨੀ ਦੇ ਲੱਗਣਗੇ।
ਹੋਰ ਹਨਾ ਓਏ,
ਉਹ ਕੰਨ ਵੇਖੋ ਚੱਕਦਾ ਓਏ।
ਮੁੱਕ ਗਿਆ,
ਕੰਨ ਵੇਖ ਕੀ ਬਾਰੇ ਦੇ
ਮੁੱਕ ਗਿਆ। ਉਹਦੇ ਆ ਨਿਗਾਹ ਤੇਰੇ ਜਾਣ ਵਾਲੇ ਵੇਖ ਲਾ ਨਾ।
ਲੈ
ਹੈਂ, ਆਏ ਨਹੀਂ ਕਰਨੀ ਗੰਦੀ ਹਰਕਤ ਨਹੀਂ ਕਰਨੀ। ਵੇਖ ਦੰਦੀ ਨਾ ਵੱਢੀ, ਉਮਰ ਕੋ ਮਰਜ਼ੀ ਕਰੀ ਚੱਲ, ਕਿਥੋਂ ਡਰਦਾ।
ਮੇਰੇ ਤੋਂ।
ਹੂੰ
ਆ ਲੋਈ ਜੀ ਤੋਂ ਡਰਦਾ ਤੇਰੀ ਤੋਂ।
ਆਇਆ ਤੇਜਵੰਤ, ਤੁਹਾਡੇ ਨਾਲ ਤੇਰੇ ਨਾਲ ਤੇ ਤੇਰਾ ਭਰਾ ਤਾਂ ਨਹੀਂ ਵੱਡਾ? ਆਹੋ, ਤੇ ਤੇਰੇ ਲਈ ਪੂਰੀ ਨਿਗਾਹ ਦੀ।
ਉਹਦਾ ਭਰਾ ਹੈਗਾ, ਉਹਦਾ ਅੱਖਾਂ ਨਾਲ ਗੱਲ ਕਰਦਾ ਤੇਜਵੰਤ ਨਾਲ ਉਹ।
ਮਾਲ ਇਹ ਪਤਾ ਹੁੰਦਾ ਜਾਨਵਰ ਨੂੰ, ਜਿਹੜਾ ਬੰਦਾ ਕੁੱਤਿਆਂ ਨਾਲ ਪਿਆਰ ਕਰਦਾ, ਜਾਨਵਰਾਂ ਨਾਲ, ਉਹਦੇ ਕੋਲ ਹੀ ਆਇਆ ਵਿਆ। ਤੁਸੀਂ ਬੈਠੇ ਹੀ ਆ, ਹੈਂ? ਤੁਸੀਂ ਬੈਠੇ ਹੀ ਆ।
ਥੱਪਲਾ ਸਾਡੇ ਕੋਲ ਹੀ ਆਇਆ ਸੀ ਰਾਤ, ਸਾਡੇ ਕੋਲ ਹੀ ਫਿਰਦਾ ਰਿਹਾ ਇਹ।
ਰਾਤ ਤਾਂ ਤੇਰੇ ਨਾਲ ਪਿਆ ਸੀ ਤੇਜਵੰਤ ਨਾਲ, ਕੁੱਤੀ ਪਈ ਸੀ ਕਾਲੀ ਜੀ ਇੱਥੇ ਰਾਤ ਸੌਣ ਲੱਗੇ।
ਸੌਂ ਖਾ ਓਏ।
ਮੇਰੇ ਤਾਂ ਖਾਣਾ ਪੁੱਤ ਲੈ, ਦੰਦੀ ਨਾ ਵੱਢੀਂ ਭੈਣੇ। ਤੂੰ ਤੂੰ ਖਾ ਲੈ ਪੁੱਤ ਲੈ।
ਉਹ ਇੱਕ ਕਾਲਾ ਜਿਹਾ, ਉਹ ਨਹੀਂ ਦਿਖਦਾ। ਆ ਤਾਂ ਸਾਲਾ ਜਿਵੇਂ ਰੱਖਿਆ ਹੁੰਦਾ ਐ ਹੋ ਗਿਆ। ਓਏ ਓਏ, ਐ ਹਰਕਤਾਂ ਨਹੀਂ ਕਰ, ਇੱਥੇ ਬਹਿ ਜਾ, ਬਹਿ ਜਾ ਇੱਥੇ।
ਓਏ
ਮੈਂ ਤੇ ਯਾਰੋ ਗੱਦਾ ਪਾੜਦਾ ਸਾਡਾ, ਅੜਦੀ ਨੀ ਗੀ ਬਾਂਦਰੀ ਜੀ।
ਓਏ, ਇੱਕ ਹੋਰ ਆ ਗਿਆ।
ਕੋਰ ਆ ਗਿਆ।
ਕੁੱਤਿਆਂ ਕੋਲੇ ਕੁੱਤੇ ਹੀ ਆਉਂਦੇ ਹੁੰਦੇ।
ਇੱਕ ਉਹ ਡਰੀ ਖੜੀ ਆ, ਉਹ ਖੜੀ
ਉਹਦੇ ਵੱਡਾ ਕੁੱਤਾ ਹੱਥ ਪਰੇ ਫਿਰਦਾ।
ਰਾਮ ਖੜਾ ਨਾ ਮੋਟਾ।
ਨਹੀਂ ਬਾਈ, ਖਵਾ ਕੇ ਨਾ ਜਾ।
ਅੜਦੀ ਨੀ ਤੂੰ, ਅੜਦੀ ਨੀ ਗੀ।
ਤੂੰ ਬਾਹਲੀ ਹਲਤੀ ਆ ਤੂੰ।
ਇਹ ਤੇਜਵੰਤ ਦੀ ਭੈਣ ਆ। ਆਦੀ ਦਾ ਆਦੀ ਦਾ ਕਿੱਥੇ ਵੱਜੂ
ਉਹਦਾ ਕੰਨ ਦੇ ਕੇ ਝੋਰਾ ਦੇ ਲੈਂਦੇ ਓਏ
ਟਿੱਕੇ ਓਏ। ਆ ਤੁਹਾਡੇ ਵਾਲੀ ਫਿਰਦੀ ਖੁੱਲੀ ਆ। ਮੇਰਾ ਸਾਲਾ ਬਾਵਾ ਖਾ ਗਿਆ ਜਿੱਲਾ ਜਾ ਹੌਲੀ ਹੌਲੀ।
ਜਿੱਲਾ
ਹੁਣ ਚੱਲਣਾ।
ਆ ਕੰਨਿਆ
ਨਾ ਓਏ। ਇਹ ਉਹ ਖਾਂਦਾ ਵੀ ਨਹੀਂ ਭੈਣ ਦਾ ਕਿਸੇ ਆਏ ਹਨਾ ਭਾਈ।
ਨਾ, ਉਹਨੂੰ ਪਾਉਣੇ ਹੁਣ, ਉਹਨੂੰ ਪਾਉਣੇ ਆ। ਦੋ ਰਹਿ ਗਏ, ਉਹਨੂੰ ਪਾਉਣੇ ਆ।
ਨਹੀਂ ਨਹੀਂ, ਇਹਨੂੰ ਪਵਾ ਯਾਰ,
ਹੋਰ ਲੈ ਆਉਂਦੇ ਆ, ਹੋਰ ਲੈ
ਅੱਧਾ ਦੇ ਦੇ ਯਾਰ, ਅੱਧਾ ਦੇ
ਹੈ
ਆਉਣਾ,
ਦੇ ਇਹਨੂੰ, ਅੱਧਾ ਦੇ ਦੇ ਇਹਨੂੰ।
ਦੇ ਦੇ ਇੱਕ ਦੇ ਦੇ ਇਹਨੂੰ, ਇੱਕ
ਹੋਰ ਲੈ ਕੇ ਆਵਾਂ,
ਲੈ,
ਇੱਕ ਇਹਨੂੰ ਦੇ ਦੇ ਹੁਣ।
ਇਹਦਾ ਹਲਕੀ ਗੁੱਟ ਖਾ ਜੂਗੀ।
ਹੋਰ ਲੈ ਕੇ ਆਵਾਂ, ਲਿਆਵਾਂ ਕਿ
ਉਹ ਯਾਰ ਉਹ ਵਿਚਾਰੀ ਝਾਕੀ ਜਾਂਦੀ ਹੈ।
ਉਹ ਬਾਲੇ ਖਾਦੇ ਉਹਨਾਂ ਦਾ
ਖੜ ਜਾ, ਲੈ ਕੇ ਆਉਣਾ।
ਨਹੀਂ ਦੇ ਮੈਨੂੰ, ਇਹਨੂੰ ਪਾ।
ਇੱਕ ਮਿੰਟ ਖੜ,
ਆ ਲੈ ਪੁੱਤ, ਤੂੰ ਖਾ ਲੈ।
ਇੱਕ ਮਿੰਟ ਖੜ, ਹੋਰ ਲੈ ਕੇ।
ਉਹ ਤਾਂ ਪੁੱਤ ਇਹਨੇ ਰੱਜਣਾ ਤਾਂ ਹੈ ਨਹੀਂ, ਉਹ ਚਾਹੇ ਡੱਬਾ ਲਿਆ।
ਚਵਾਰੇ।
ਦਹਾਂ ਦਾ ਬਿਸਕੁਟ ਹੈਗਾ। ਓਏ ਕਿੰਨਾ ਸਿਆਣਾ ਕੁੱਤਾ, ਹੱਥ 'ਚ ਫੜ ਕੇ ਊਂ ਲੈ ਕੇ ਗਿਆ ਵੇਲਾ।
ਬਿਸਕੁਟ।
ਹਾਂ ਲੈ ਓਏ। ਜਦੋਂ ਸਾਲੋ ਅਸੀਂ ਵੀ ਘਰੇ ਕਿਤੇ ਪਾਈਆਂ ਨਹੀਂ ਸੋਨੇ ਪਾਉਣੇ ਇੱਥੇ। ਮੇਰੇ ਦੋ ਰੱਖੇ ਘਰੇ, ਮੈਂ ਸੌਂ ਲੱਗੇ ਕਿਤੇ ਬੁੜੀ ਨਾ ਘਰੇ ਹੋਵੇ।
ਓਏ।
ਹਾਂ ਗਿੰਦਾ ਜੀ, ਕਿੱਧਰ ਤਿਆਰੀ ਹੁਣ?
ਖੜ ਜਾ, ਪੱਗ ਬੰਨ ਲਗੇ।
ਨਹੀਂ ਦੱਸ ਦੇਣਾ, ਲੰਗਰ ਤਿਆਰੀ ਆ ਕਿੰਨਵੇਂ ਦੀ?
ਆਪਾਂ ਆਪਾਂ ਚੱਲੇ ਲੰਗਰ 'ਚ। ਉਹ ਨਾ ਆਪਾਂ ਜਦੋਂ ਪਹਿਲਾਂ ਗਏ ਸੀਗੇ ਪੰਜ ਵਜੇ, ਪੰਜ ਵਜੇ ਸਾਢੇ ਚਾਰ ਵਜੇ ਗਏ ਪੰਜਵੇਂ ਲੰਗਰ 'ਚ।
ਹਾਂ,
ਹੁਣ ਦੋ ਰਹਿ ਗਏ, ਸੱਤ ਪੂਰੇ ਕਰਨੇ ਆ।
ਦੋ ਰਹਿ ਗਏ, ਦੋ ਦੋ ਘੰਟਿਆਂ 'ਚ ਪੂਰੇ ਹੋਣਗੇ ਦੋ
ਤੇ ਹੁਣ ਇੱਕ ਹੁਣ ਲਾ ਕੇ ਉਦੋਂ ਫਿਰ ਅੱਧਾ ਪੌਣਾ ਘੰਟਾ ਆਪਣਾ ਫਿਰ ਜਾਣਾ ਉੱਥੇ ਲਾ ਕੇ, ਫਿਰ ਦੋ ਸੱਤ ਪੂਰੇ ਕਰਨੇ ਆਪਾਂ।
ਆਉਂਦੇ ਹੋਏ। ਹਾਂ,
ਲੰਗਰ ਜ਼ਰੂਰੀ ਆ ਯਾਰ, ਕਿ ਸ਼ਾਸਤਰ ਨਾਲ ਲਿਆਂਦਾ ਇਹਨਾਂ, ਫਿਰ ਨਾ ਕੰਡ ਪਿਆਜ਼ ਪਿਊਜ਼ ਐ ਸਲਾਦ ਕੱਟ ਕੇ ਨਾਲ ਖਾਇਆ ਕਰਾਂਗੇ।
ਇੱਕ ਆਉਂਦੇ ਹੋਏ ਨੇ ਫਿਰ।
ਆ ਨਾਲ ਲੈ ਕੇ ਆਂਦਾ ਆਸਤਰ ਤੇ ਸ਼ਾਸਤਰ ਜ਼ਰੂਰੀ ਆ ਕੋਲੇ।
ਚਲੋ ਠੀਕ ਆ, ਮਿਲਦੇ ਆ ਅਗਲੇ ਲੰਗਰ 'ਚ।
ਅਗਲੇ ਲੰਗਰ ਦੇ ਵਿੱਚ ਮਿਲਦੇ ਆ, ਦੱਸਦੇ ਉਹਨੂੰ ਕੀ ਕੀ ਵੈਰਾਈਟੀ ਆ ਉੱਥੇ।
ਹਾਂ ਮੋਟੇ ਚੱਲ ਪੁੱਤ, ਬਾਰੀ ਆ ਗਈ ਆਪਣੀ।
ਆਇਆ ਪੁੱਤ, ਲੰਗਰ ਵਾਲੇ ਆ ਗਏ, ਲੰਗਰ। ਨਵੀ ਦੋ ਲੰਗਰ ਤਾਂ ਰਹੀ ਗਏ ਫੇਰ ਅੱਜ।
ਚਲ ਕੋਈ
ਲੰਗਰ ਖਾ ਕੇ।
ਅੱਜ ਆਪਾਂ ਮੋਟੇ ਨੇ ਕਹਿੰਦਾ ਮੈਂ ਪੀਜ਼ਾ ਖਾਣਾ ਗਾ।
ਅੱਜ ਲੰਗਰ ਨਹੀਂ, ਅੱਜ ਅਸੀਂ ਪੀਏ ਨਾਲ ਕੀਤਾ ਐਂਡ ਲੰਗਰਾਂ ਦਾ।
ਤੂੰ ਤਾਂ ਮੋਟੇ ਯਾਰ ਪੀਜੇ ਔਖਾ ਬਈ ਸਾਡਾ ਉਦੋਂ ਬਾਅਦ।
ਕੋਈ ਨਾ,
ਤੂੰ ਆਦੀਆਂ ਬਾਹਰ ਦੀਆਂ ਆਦਤਾਂ ਛੱਡ।
ਛੱਡਦਾ ਕੋਈ ਨਾ।
ਸਾਨੂੰ ਨਾ ਆਦਤਾਂ ਪਾ।
ਕੱਲ੍ਹ ਨੂੰ ਦੋ ਲੰਗਰ ਆਪਾਂ ਵੱਧ ਜਾਵਾਂਗੇ ਉੱਧਰ, ਵੱਧ ਛਕ ਕੇ ਆਵਾਂਗੇ।
ਚੱਲ ਕੱਲ੍ਹ ਨੂੰ ਨੌ ਕਰ ਦਾਂਗੇ ਫਿਰ।
ਨੌ ਕਰਦਾ ਕੱਲ੍ਹ।
ਯਾਰ ਸੌਨੇ, ਅੱਜ ਤਾਂ ਹਨੇਰਾ ਹੋ ਗਿਆ,
ਤੇ ਕੱਲ੍ਹ ਨੂੰ ਆਪਾਂ ਸਵੇਰੇ ਜਲਦੀ ਉੱਠਣਾ ਗਾ।
ਜਲਦੀ ਉੱਠਣ ਦੀ
ਫਿਰ ਹੋਰ ਕੰਮ ਕਰਨੇ ਆ।
ਹਾਂ,
ਕੋਸ਼ਿਸ਼ ਕਰਾਂਗੇ।
ਤੇ
ਸੁਨੇਹਾ ਉੱਠਿਆ ਕਰਾਂਗੇ, ਦੋ ਘਰੇ ਵੀ ਲੇਟ ਹੀ ਉੱਠਦੇ ਆ, ਇੱਥੇ ਸੁਨੇਹਾ ਉੱਠਿਆ ਕਰੀਏ।
ਹੂੰ
ਇੱਕ ਪਿੰਡ ਪੁੱਛਦੇ ਸੀ ਆਪਣਾ ਸਾਰਾ ਨਾ ਪਿੰਡ, ਕਹਿੰਦੇ ਸੀ ਕਮੈਂਟਾਂ ਦੇ ਵਿੱਚ ਪੁੱਛਦੇ ਸੀ ਮੈਸੇਜ ਕਰਕੇ ਵੀ ਕਿਹੜਾ ਸਾਡਾ ਪਿੰਡ ਹੈਗਾ। ਹਾਕਮ ਸਿੰਘ ਵਾਲਾ ਜ਼ਿਲ੍ਹਾ ਸਾਡਾ ਬਠਿੰਡਾ, ਭਗਤ ਭਾਈ ਕੋਲ ਸਾਡਾ ਪਿੰਡ ਆ। ਤੇ ਲੋਕੇਸ਼ਨ ਜਿਹੜੀ ਅਸੀਂ ਫਤਿਹਗੜ੍ਹ ਸਾਹਿਬ ਖੜੇ ਆ, ਉਹ ਹੈਗੀ ਆ ਬੈਂਕ ਆਫ ਬੜੌਦਾ, ਤੇ ਉਹਦੇ ਨਾਲ ਹੈਗਾ Canadian pizza, ਇੱਕ
ਨਾਲ Canadian pizza,
ਉਹਦੇ Italian pizza
ਸਾਡੇ ਨਾਲ ਹੈਗਾ Italian pizza.
Italian pizza,
Pizza ਦੇ ਵਿਚਾਲੇ ਹੀ ਖੜੇ ਅਸੀਂ ਦੋਨੇ ਵੈਸੇ, ਦੋਨੇ ਪਾਸੇ ਪੀਜ਼ੇ ਸਾਡੇ।
Italian pizza ਵਾਲਾ ਜਿਹੜਾ ਪਲਾਜ਼ਾ ਬਣਿਆ ਉਹਦੇ ਵਿੱਚ ਆ, ਸਾਹਮਣੇ ਸਾਡੇ ਕੈਨੇਡੀਅਨ ਪੀਜ਼ਾ।
ਪਲਾਜ਼ਿਆਂ ਦੇ ਵਿੱਚ ਪਾਏ ਜਾਂਦੇ ਆ ਗੱਭਰੂ ਅੱਜ ਕੱਲ੍ਹ ਇਹ।
ਤੇ ਅੱਜ ਸਵੇਰੇ ਸਵੇਰੇ ਉੱਠਿਆ ਤਾਂ ਸਭ ਤੋਂ ਪਹਿਲਾਂ ਇੱਕ ਮਿਸਤਰੀ ਸੀਗਾ, ਉਦੋਂ ਮੈਂ ਉੱਠਿਆ ਸੀਗਾ ਤੇ ਇਹ ਸੁੱਤੇ ਪਏ ਸੀ ਦੋਨੇ ਤਿੰਨੇ।
ਕੱਲ੍ਹ ਨੂੰ ਬਈ ਜਲਦੀ ਉੱਠਣ ਦੀ ਕੋਸ਼ਿਸ਼ ਕਰਾਂ।
ਤੇ ਸਵੇਰੇ ਤੁਹਾਨੂੰ ਪਤਾ ਹੀ ਹੈ ਨਾ ਵੀ ਠੰਡ ਕਿੰਨੀ ਸੀਗੀ, ਤੇ ਠੰਡੇ ਪਾਣੀ ਨਾਲ ਨਹਾ ਕੇ ਆਏ ਸੀਗੇ। ਤੇ ਸਵੇਰੇ ਵੇਖੋ ਕਿਹੜਾ ਪਹਿਲਾਂ ਉੱਠਦਾ। ਚਲੋ ਕੱਲ੍ਹ ਨੂੰ ਮਿਲਦੇ ਆਪਾਂ ਨਵੀਂ ਵੀਡੀਓ ਦੇ ਵਿੱਚ। ਤੇ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਹੜੀਆਂ ਆਪਣੀਆਂ ਵੀਡੀਓ ਵੇਖਦੇ ਆ, ਤੇ ਜਿਹੜੇ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਤੇ ਚੈਨਲ ਆਪਣਾ ਚੈਨਲ ਆਪਣਾ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, Dharti Dhakk ਸੱਠ ਪਚਵੰਜਾ।
ਮਿਲਦੇ ਇੱਕ ਨਵੇਂ ਵਲੌਗ ਦੇ ਨਾਲ।
ਸੁਬਾਹ ਮਿਲਦੇ ਆ ਨਵੇਂ ਬਲੌਗ ਦੇ ਨਾਲ।
ਟਰੇ ਦੇ ਸਣਾ ਹੀ ਕੱਪ ਲਿਆ।
ਅੱਛਾ ਜੀ, ਮੋਟਾ ਫਿਰ ਲਿਆਇਆ ਹੈ ਕੌਫੀ ਯਾਰ, ਵਾਹ ਜੀ ਵਾਹ,
ਠੀਕ ਹੈ ਜੀ, ਕੰਮ ਓਕੇ ਰਿਪੋਰਟ ਆ ਜੀ।
ਵਾਹ ਝੋਟਿਆ,
ਚੱਕੋ ਜੀ,
ਆਦਾ ਸਵਾਦ ਹੀ ਆਜੂ।
ਖਾ ਕੇ ਪੀ ਕੇ ਵੇਖੋ ਪਹਿਲਾਂ ਇਹਨੂੰ ਕਿਵੇਂ
ਕੌਫੀ ਪੀ ਕੇ ਸਾਰਨਾ ਪਿਆ ਨੰਗ ਅੱਜ।
ਆਲਾ ਪੈਸੇ
ਪੈਸਿਆਂ ਦਾ ਕੀ ਆ, ਇਟਾਲੀਅਨ ਵਾਲੇ।
ਰੱਖ ਲਾ, ਕੋਈ ਨਾ, ਤੇਰਾ ਦੇਖ ਲਗੇ ਫਿਰ ਲਿਆਵਾਂ।